ਅੱਜ ਦੀ ਇਹ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਸੀ। ਮੇਰੀ ਪ੍ਰਧਾਨਗੀ ਹੇਠ ਇਹ ਮੀਟਿੰਗ ਹੋਈ, ਜਿਹਦੇ 'ਚ ਸਾਰੇ ਜ਼ਿਲ੍ਹਿਆਂ ਦੇ ਅਹੁਦੇਦਾਰ ਤੇ ਪੰਜਾਬ ਦੇ ਅਹੁਦੇਦਾਰ ਤੇ ਬਲਾਕਾਂ ਦੇ ਪ੍ਰਧਾਨ ਅੱਜ ਇੱਥੇ ਸਾਰੇ ਇਕੱਠੇ ਹੋਏ ਸੀ। ਤੇ ਮੀਟਿੰਗ ਵਿੱਚ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਅਹਿਮ, ਬਹੁਤ ਸਤਿਕਾਰਯੋਗ ਸਰ ਕਸ਼ਮੀਰ ਸਿੰਘ ਜੰਡਿਆਲਾ, ਸਾਡੇ ਕੋਆਰਡੀਨੇਟਰ ਸੀ ਦੁਆਬੇ ਦੇ, ਉਹਨਾਂ ਦੇ ਅਚਾਨਕ ਅਕਾਲ ਚਲਾਣੇ ਤੇ ਦੋ ਮਿੰਟ ਦਾ ਮੌਨ ਰੱਖ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਉਸ ਤੋਂ ਬਾਅਦ ਮੀਟਿੰਗ ਸ਼ੁਰੂ ਕੀਤੀ ਗਈ। ਮੀਟਿੰਗ ਵਿੱਚ ਸਭ ਤੋਂ ਪਹਿਲਾ ਮਤਾ ਜਿਹੜਾ ਪਾਸ ਕੀਤਾ ਅਸੀਂ, ਜਿਹੜੀ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਹੈ ਉਹਨੂੰ ਰੱਦ ਕੀਤਾ ਹੈ। ਔਰ ਅਸੀਂ ਸਮਝਦੇ ਹਾਂ ਵੀ ਸਰਕਾਰ ਪੰਜਾਬ ਦੇ ਜਿੰਨਾ ਕੁ ਹੁਣ ਤੱਕ ਨੋਟੀਫਿਕੇਸ਼ਨ ਕੀਤੀ ਹੈ, ਉਹਦੇ ਨਾਲ ਘੱਟੋ ਘੱਟ ਚੌਦਾਂ ਹਜ਼ਾਰ ਪਰਿਵਾਰਾਂ ਨੂੰ ਉਜਾੜਨ ਦਾ ਬੰਨ ਨੂੰ ਸਰਕਾਰ ਨੇ ਬੰਨ੍ਹਤਾ। ਹੁਣ ਤੱਕ ਤਰਤਾਲੀ ਹਜ਼ਾਰ ਨੌ ਸੌ ਤਰਾਸੀ ਏਕੜ ਜ਼ਮੀਨ ਜਿਹੜੀ ਸਾਰੇ ਪੰਜਾਬ ਵਿੱਚ ਕਰਨ ਦੀ ਆਲਰੇਡੀ ਨੋਟੀਫਿਕੇਸ਼ਨ ਹੋ ਚੁੱਕੀ ਸੀ। ਉਹਦੇ ਬਾਅਦ ਛੇ ਜ਼ੋਨਾਂ ਵਿੱਚ ਇੰਡਸਟਰੀਅਲ ਜ਼ੋਨ ਬਣਾਉਣ ਵਾਸਤੇ ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਦੀ ਅੱਜ ਨਵੀਂ ਕਰ ਦਿੱਤੀ। ਇੱਦਾਂ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਹੁਣ ਤੱਕ ਸਰਕਾਰ ਲੈਂਡ ਪੂਲਿੰਗ ਸਕੀਮ 'ਚ ਲੈ ਚੁੱਕੀ ਹੈ। ਇੱਕ ਸੌ ਪੈਂਹਠ ਕਲੋਨੀਆਂ ਹੋਰ ਬਣਾਉਣੀਆਂ, ਜਿਹਦਾ ਅਰਥ ਹੈ ਵੀ ਇੱਕ ਲੱਖ ਏਕੜ ਤੋਂ ਵੱਧ ਉਪਜਾਊ ਭੂਮੀ ਇੱਥੇ ਸਰਕਾਰ ਜ਼ਬਰਦਸਤੀ ਲੈਣਾ ਚਾਹੁੰਦੀ ਹੈ। ਔਰ ਇਹਦੇ ਨਾਲ ਇੱਕ ਲੱਖ ਏਕੜ ਨਾਲ ਇੱਕ ਵੱਡੀ ਗਿਣਤੀ ਵਿੱਚ ਘੱਟੋ ਘੱਟ ਵੀਹ ਹਜ਼ਾਰ ਪਰਿਵਾਰ ਜਿਹੜੇ ਨੇ ਉਹ ਡਿਸਪਲੇਸ ਹੋ ਜਾਣਗੇ, ਉੱਜੜ ਜਾਣਗੇ। ਉਹਨਾਂ ਦੇ ਨਾਲ ਜਿਹੜੇ ਪਿੰਡਾਂ ਪਿੰਡਾਂ ਦੇ ਪਿੰਡ ਇਹ ਉਜਾੜੇ ਹੋਣਗੇ, ਉੱਥੇ ਤੇ ਮਜ਼ਦੂਰ, ਉੱਥੇ ਬਾਕੀ ਦੂਸਰੀਆਂ ਸ਼੍ਰੇਣੀਆਂ ਦੇ ਲੋਕ ਉਹ ਵੀ ਬੇਰੁਜ਼ਗਾਰ ਹੋਣਗੇ। ਅਸੀਂ ਅੱਜ ਦੀ ਮੀਟਿੰਗ ਵਿੱਚ ਇਹਨੂੰ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨੂੰ ਰੱਦ ਕਰਕੇ ਡਿਮਾਂਡ ਕੀਤੀ ਹੈ ਵੀ ਜਿਹੜੀਆਂ ਨੋਟੀਫਿਕੇਸ਼ਨਾਂ ਕੀਤੀਆਂ ਇਹਨਾਂ ਨੂੰ ਤੁਰੰਤ ਸਰਕਾਰ ਰੱਦ ਕਰੇ, ਕਿਉਂਕਿ ਜੇ ਨੋਟੀਫਿਕੇਸ਼ਨ ਸਟੈਂਡ ਕਰਦੀ ਹੈ, ਹੁਣ ਇਹ ਇਸ ਸਥਿਤੀ 'ਚ ਸਾਡੀ ਜ਼ਮੀਨ ਫਰੀਜ਼ ਹੋ ਗਈ, ਨਾ ਅਸੀਂ ਜ਼ਮੀਨ ਨੂੰ ਵੇਚ ਸਕਦੇ ਹਾਂ, ਨਾ ਗਹਿਣੇ ਕਰ ਸਕਦੇ ਹਾਂ, ਨਾ ਉਹਦੇ ਤੇ ਕੋਈ ਲੋਨ ਲੈ ਸਕਦੇ ਹਾਂ। ਸਾਰਾ ਕੁਝ ਸਰਕਾਰ ਦਾ ਕੰਟਰੋਲ ਹੋ ਗਿਆ। ਇਸ ਲਈ ਪਹਿਲਾ ਰੈਜ਼ੋਲੂਸ਼ਨ ਸਾਡਾ ਇਹ ਹੈ ਵੀ ਸਰਕਾਰ ਉਹ ਨੋਟੀਫਿਕੇਸ਼ਨ ਰੱਦ ਕਰੇ, ਪੰਜਾਬ ਦੇ ਲੋਕਾਂ ਨੂੰ ਨਾ ਉਜਾੜੇ। ਜੇ ਕੋਈ ਡਿਵੈਲਪਮੈਂਟ ਹੋਣੀ ਹੈ ਉਹ ਨੇਚਰਲੀ ਹੋਣ ਦੇਵੇ। ਹਾਲੇ ਜਿਹੜੀ ਮੋਹਾਲੀ ਦੀ ਜਦੋਂ ਦੀ ਡਿਵੈਲਪਮੈਂਟ ਸ਼ੁਰੂ ਹੋਈ ਹੈ ਚਾਲੀ ਪੰਤਾਲੀ ਸਾਲਾਂ 'ਚ, ਹਾਲੇ ਇੱਥੇ ਤਾਂ ਡਿਵੈਲਪ ਨਹੀਂ ਹੋਇਆ। ਇਹ ਤੁਸੀਂ ਸੌ ਸਾਲ ਦਾ ਗਾਂਹ ਠੇਕਾ ਨਹੀਂ ਲਿਆ, ਡੇਢ ਸਾਲ ਤੁਹਾਡਾ ਰਹਿ ਗਿਆ, ਤੇ ਪੰਜਾਬ ਨੂੰ ਉਜਾੜਨ ਦਾ ਜਿਹੜਾ ਬੰਨ ਨੂੰ ਉਹ ਨਾ ਬੰਨੋ। ਦੂਜਾ, ਐਫ ਟੀ ਏ ਆਉਣ ਦੀ ਸੰਭਾਵਨਾ ਹੈ ਨੌ ਜੁਲਾਈ ਤੱਕ, foreign trade free trade agreement ਜਿਹੜਾ, ਜਿਹਦੇ 'ਚ ਭਾਰਤ ਸਰਕਾਰ ਤੇ ਅਮਰੀਕਾ ਦਾ ਦਬਾਅ ਹੈ, ਬਹੁਤ ਸਾਰੇ ਦੇਸ਼ਾਂ ਨਾਲ ਗੱਲਬਾਤ ਚੱਲ ਰਹੀ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿਹੜੇ ਇੰਗਲੈਂਡ ਤੇ ਹੋਰ ਦੇਸ਼ਾਂ ਨਾਲ ਗੱਲਬਾਤ ਚੱਲ ਰਹੀ ਹੈ। ਸਾਡੀ ਮੰਗ ਹੈ ਵੀ ਖੇਤੀ ਸੈਕਟਰ ਨੂੰ ਬਿਲਕੁਲ ਕਿਸੇ ਵੀ ਦੇਸ਼ ਲਈ ਨਾ ਖੋਲ੍ਹਿਆ ਜਾਏ। ਜੇ ਤੁਸੀਂ ਇਹ ਕਰੋਗੇ, ਖੇਤੀ ਸੈਕਟਰ ਲਈ ਵਪਾਰ ਖੋਲੋਗੇ, ਇੱਥੇ ਡੰਪ ਕਰਾਓਗੇ ਬਾਹਰਲੇ ਦੇਸ਼ਾਂ ਦੀ ਜਿਹੜੀ ਪੈਦਾਵਾਰ ਹੈ, ਤਾਂ ਇਹਦਾ ਇੱਕ ਜ਼ਬਰਦਸਤ ਅਸੀਂ ਅੰਦੋਲਨ ਕਰਾਂਗੇ, ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਤੀਸਰਾ, ਮੁੱਖ ਮੰਤਰੀ ਜਾ ਰਿਹਾ ਹੈ ਦਿੱਲੀ ਨੌ ਤਾਰੀਖ ਨੂੰ ਐਸ ਵਾਈ ਐਲ ਦੇ ਮੁੱਦੇ ਤੇ ਗੱਲਬਾਤ ਕਰਨ ਲਈ। ਪਾਣੀ ਸਾਡੇ ਕੋਲ ਆਲਰੇਡੀ ਹੈ ਨਹੀਂ, ਪੰਜਾਬ ਦਾ ਪਾਣੀ ਖਤਮ ਹੋਣ ਜਾ ਰਿਹਾ ਹੈ, ਅਗਲੇ ਦੋ ਸਾਲਾਂ 'ਚ ਪਾਣੀ ਖਤਮ ਹੋ ਜਾਣਾ, ਔਰ ਜਿਹੜਾ ਹੈ ਉਹ ਕੈਂਸਰਸ ਹੈ। ਜਿਹੜੀ ਤੀਸਰੀ ਤੀਸਰੇ ਇਕੁਐਫਾਰ ਦੀ ਪਾਣੀ ਦੀ ਤਹਿ ਹੈ, ਉਹਦੇ ਵਿੱਚ ਲੈਡ ਹੈ, ਉਹਦੇ ਵਿੱਚ ਆਰਸੈਨਿਕਸ ਨੇ, ਉਹਦੇ ਵਿੱਚ ਯੂਰੇਨੀਅਮ ਹੈ, ਉਹਦੇ ਵਿੱਚ ਹੋਰ ਜ਼ਹਿਰੀਲੇ ਤੱਤ ਨੇ, ਨਾ ਉਹ ਪੀਣ ਦੇ ਲਾਇਕ ਹੈ, ਨਾ ਖੇਤੀ ਨੂੰ ਲਾਉਣ ਦੇ ਲਾਇਕ ਹੈ। ਪਾਣੀ ਪੰਜਾ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਅੱਜ ਖੁਦ ਪਾਣੀ ਤੋਂ ਪਿਆਸਾ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਪੰਜਾਬ ਸਰਕਾਰ ਇੱਕ ਰੈਜ਼ੋਲੂਸ਼ਨ ਕਰੇ ਜਿਹਦੇ ਵਿੱਚ ਸਪਸ਼ਟ ਕਹੇ ਵੀ ਜਿਹੜੇ ਪੱਚੀ ਸਾਲ ਤੋਂ ਪਹਿਲਾਂ ਦੇ ਸਮਝੌਤੇ ਹੋਏ ਹੈ ਉਹ ਸਾਰੇ ਅਸੀਂ ਰੱਦ ਕਰ ਦਿੱਤੇ, ਔਰ ਇਹਨਾਂ ਨੂੰ ਰਿਵਿਊ ਵੀ ਅਸੀਂ ਉਹ ਕਰਾਂਗੇ। ਅਸੀਂ ਲੋੜ ਅਨੁਸਾਰ ਜੇ ਸਾਡੇ ਕੋਲ ਪਾਣੀ ਫਾਲਤੂ ਹੋਊਗਾ ਤਾਂ ਦੂਜੇ ਰਾਜਾਂ ਨੂੰ ਆਪਣੀ ਸ਼ਰਤਾਂ ਤੇ ਅਸੀਂ ਪਾਣੀ ਦੇਵਾਂਗੇ। ਔਰ ਇਹਨੂੰ ਜਿਹੜਾ ਰੀਆਰਗੇਨਾਈਜ਼ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਹੈ, ਇੱਕ ਮਤਾ ਪਾਸ ਕਰਕੇ ਉਹਦੀ ਧਾਰਾ ਅਠੱਤਰ, ਉਨਾਸੀ, ਅੱਸੀ ਨੂੰ ਰੱਦ ਕਰਕੇ ਪਾਰਲੀਮੈਂਟ ਨੂੰ ਕਿਹਾ ਜਾਏ, ਕਿਉਂਕਿ ਪਾਰਲੀਮੈਂਟ ਐਕਟ ਹੈ, ਇਸ ਕਰਕੇ ਕਿਹਾ ਜਾਏ ਪਾਰਲੀਮੈਂਟ ਨੂੰ ਵੀ ਪਾਰਲੀਮੈਂਟ ਦੇ ਵਿੱਚ ਵੀ ਇਹ ਧਾਰਾ ਤਿੰਨੇ ਰੱਦ ਕੀਤੀਆਂ ਜਾਣ। ਇੱਕ ਪਿਛਲੇ ਦਿਨਾਂ ਵਿੱਚ ਬਹੁਤ ਸਾਰੀਆਂ ਰਿਪੋਰਟਸ ਨੇ ਥਾਂ ਥਾਂ ਤੇ ਮਾਰਕਫੈਡ ਜਿਹੜਾ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਰਾਹੀਂ ਕਿਸਾਨਾਂ ਨੂੰ ਖਾਦਾਂ ਸਪਲਾਈ ਕਰਦਾ ਹੈ, ਇਨਪੁਟ ਸਪਲਾਈ ਕਰਦਾ ਹੈ। ਅਨਫੋਰਚੂਨੇਟ ਪਹਿਲੂ ਹੈ ਕਿ ਪੰਜਾਬ ਵਿੱਚ ਵੱਡੀ ਪੱਧਰ ਤੇ ਜਿਹੜਾ ਸਬ ਸਟੈਂਡਰਡ ਡੀਏਪੀ ਜਿਹਦਾ ਰਿਜ਼ਲਟ ਜ਼ੀਰੋ ਪਰਸੈਂਟ ਆ ਗਿਆ, ਤੇ ਇੱਕ ਸੁਪਰ ਉੱਪਰ ਸੁਪਰ ਲਿਖ ਕੇ ਥੈਲਿਆਂ ਦੇ ਵਿੱਚ ਪਾਇਆ ਹੋਇਆ ਜਿਪਸਮ ਉਹ ਸੁਪਰ ਕਹਿ ਕੇ ਵੇਚ ਦਿੱਤਾ। ਵੱਡੀ ਪੱਧਰ ਤੇ ਮਾਰਕਫੈਡ ਨੇ ਸਾਰੇ ਪੰਜਾਬ 'ਚ ਸਪਲਾਈ ਕੀਤਾ ਹੈ, ਬੜਾ ਵੱਡਾ ਫਰਾਡ ਕੀਤਾ ਹੈ। ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਇੱਕ ਕਮੇਟੀ ਬਣਾਵੇ ਜਿਹਦੇ ਵਿੱਚ ਕਿਸਾਨਾਂ ਦੇ ਵੀ ਨੁਮਾਇੰਦੇ ਲਏ ਜਾਣ ਔਰ ਜਿਹੜੇ ਦੋਸ਼ੀ ਨੇ ਉਹਨਾਂ ਉਹਨਾਂ ਦੇ ਖਿਲਾਫ ਐਫ ਆਈ ਆਰ ਕਰਕੇ ਪਰਚਾ ਦਰਜ ਕੀਤਾ ਜਾਏ। ਇੱਕ ਦਿਲਜੀਤ ਦੋਸਾਂਝ ਦੇ ਫਿਲਮ ਦਾ ਜਿਹੜਾ ਵਿਰੋਧ ਹੋ ਰਿਹਾ ਹੈ ਉਹਦੀ ਅਸੀਂ ਨਿੰਦਾ ਕਰਦੇ ਹਾਂ, ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਖੜੀਆਂ ਨੇ। ਤੇ ਇਹ ਪੰਜ ਫੈਸਲੇ ਨੇ ਜਿਹੜੇ ਅੱਜ ਅਸੀਂ ਕੀਤੇ ਆ, ਬਾਕੀ ਕੱਲ੍ਹ ਨੂੰ ਐਸਕੇਐਮ ਦੀ ਮੀਟਿੰਗ ਵਾਸਤੇ ਰੱਖੇ ਹੈ। ਕੱਲ੍ਹ ਨੂੰ ਐਸਕੇਐਮ ਜੋ ਜੋ ਫੈਸਲੇ ਕਰੇਗਾ ਉਹ ਤੁਹਾਨੂੰ ਕੱਲ੍ਹ ਦੱਸਾਂਗੇ। ਚਾਰ ਇਸ਼ੂਜ਼ ਨੇ ਜਿਨ੍ਹਾਂ ਦੇ ਉੱਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਅੰਦੋਲਨ ਵਿੱਢਣ ਜਾ ਰਹੇ ਹਾਂ। ਪਾਣੀਆਂ ਦਾ ਇਸ਼ੂ, ਲੈਂਡ ਪੂਲਿੰਗ ਦਾ ਇਸ਼ੂ, ਕੋਆਪਰੇਟਿਵ ਦੇ ਵਿੱਚ ਕਰਪਸ਼ਨ ਦਾ ਇਸ਼ੂ
ਹਰੀ ਹਰੀ
ਤੇ ਐਫ ਟੀ ਏ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੈ, ਇਹ ਚਾਰ ਇਸ਼ੂਜ਼ ਕੱਲ੍ਹ ਨੂੰ ਅਸੀਂ ਡਿਸਕਸ ਕਰਾਂਗੇ। ਕੋਈ ਹੋਰ ਵੀ ਇਸ਼ੂ ਹੋਏਗਾ, ਉਹਨੂੰ ਵੀ ਡਿਸਕਸ ਕਰਾਂਗੇ। ਕੱਲ੍ਹ ਨੂੰ ਐਸਕੇਐਮ ਦੀ ਮੀਟਿੰਗ ਵਿੱਚ ਜੋ ਫੈਸਲਾ ਹੋਏਗਾ, ਅਸੀਂ ਆਪਣਾ ਪੁਆਇੰਟ ਐਸਕੇਐਮ ਦੀ ਮੀਟਿੰਗ 'ਚ ਰੱਖਾਂਗੇ ਔਰ ਜੋ ਫੈਸਲਾ ਹੋਏਗਾ ਉਹ ਫਿਰ ਕੱਲ੍ਹ ਦੀ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਾਂਗੇ। ਹੁਣ ਕੋਈ ਸਵਾਲ ਕਰਨਾ ਕਰ ਲਓ।
ਰਾਜਾ ਸਾਹਿਬ, ਜਿਹੜਾ ਮੋਰਚਾ ਲਾਉਣਾ ਸੀ ਚੰਡੀਗੜ੍ਹ, ਉਹਦੇ ਸੰਬੰਧੀ ਕੋਈ ਗੱਲ ਕੀਤੀ ਹੋਈ ਅੱਜ?
ਹਾਂਜੀ,
ਜਿਹੜਾ ਚੰਡੀਗੜ੍ਹ ਮੋਰਚਾ ਲਾਉਣਾ ਸੀਗਾ, ਉਹਦੇ ਸੰਬੰਧੀ ਕੋਈ ਮੀਟਿੰਗ 'ਚ ਚਰਚਾ ਨਹੀਂ ਹੋਈ?
ਨਹੀਂ, ਉਹ ਤਾਂ ਕੱਲ੍ਹ ਨੂੰ ਐਸਕੇਐਮ ਵਾਸਤੇ ਰੱਖਿਆ। ਅਸੀਂ ਆਪਣੀ ਡਿਸਕਸ਼ਨ ਕਰ ਲਈ, ਅਸੀਂ ਕੀ ਵਿਊ ਦੇਣਾ ਕੱਲ੍ਹ ਦੀ ਮੀਟਿੰਗ ਜੋ ਤੈਅ ਕਰ ਲਿਆ, ਉਹ ਕੱਲ੍ਹ ਨੂੰ ਐਸਕੇਐਮ ਦੀ ਮੀਟਿੰਗ 'ਚ ਡਿਸਾਈਡ ਹੋਏਗਾ। ਮੈਂ ਬੇਨਤੀ ਕਰਾਂ, ਮੈਂ ਉਹਨਾਂ ਦੇ ਉੱਤੇ ਕੋਈ ਕਮੈਂਟ ਕਰਨਾ ਨਹੀਂ ਚਾਹੁੰਦਾ, ਪਰ ਸਾਡਾ ਇੱਕ ਕੰਸੀਡਰਡ ਵਿਊ ਹੈ ਵੀ ਉਹ ਅੰਦੋਲਨ ਸਰਕਾਰ ਨੇ ਸ਼ੁਰੂ ਕਰਵਾਇਆ। ਸਰਕਾਰ ਨੂੰ ਜਦੋਂ ਦਿੱਲੀ ਅੰਦੋਲਨ ਜਿੱਤ ਕੇ ਆਏ ਸੀ, ਬੜੀ ਤਕਲੀਫ ਸੀ ਵੀ ਕੋਈ ਪੋਲੀਟੀਕਲ ਪਾਰਟੀ ਉਹਨਾਂ ਦੇ ਅੱਗੇ ਨਾਂ ਨਹੀਂ ਲੈਂਦੀ, ਕੋਈ ਉਹਨਾਂ ਦੇ ਖਿਲਾਫ ਬੋਲਦਾ ਨਹੀਂ। ਪ੍ਰੈਕਟੀਕਲੀ ਜੇ ਬਿਆਨ ਅਖਬਾਰਾਂ 'ਚ ਜੇ ਜੋ ਮਰਜ਼ੀ ਦੇਈ ਜਾਣ, ਪ੍ਰੈਕਟੀਕਲੀ ਕੋਈ ਕੋਈ ਐਜੀਟੇਸ਼ਨ ਕਰਨ ਨੂੰ ਤਿਆਰ ਨਹੀਂ। ਇਹ ਐਸਕੇਐਮ ਹੈ ਇਕੱਲਾ ਜਿਹੜਾ ਰੋਜ਼ ਉਹਨਾਂ ਨੂੰ ਮੁਸੀਬਤ 'ਚ ਫਸਾਈ ਰੱਖਦਾ ਹੈ ਔਰ ਉਹਨਾਂ ਨੇ ਮਿਲ ਕੇ ਐਸਕੇਐਮ ਨੂੰ ਤੋੜਿਆ। ਕੁਝ ਸੱਜਣ ਸਾਡੇ ਵਿੱਚੋਂ ਪੱਟੇ ਤੋੜ ਲਿਆ, ਤੋੜ ਕੇ ਅੰਦੋਲਨ ਸ਼ੁਰੂ ਕਰਾਤਾ। ਉਹ ਇੱਕ ਸਾਰੀ ਖੇਡ ਸੀ ਔਰ ਉਹਨੇ ਕਿਸਾਨ ਅੰਦੋਲਨ ਦਾ ਬਹੁਤ ਹੀ ਵੱਡਾ ਨੁਕਸਾਨ ਕੀਤਾ, ਇਹ ਮੈਂ ਐਡਮਿਟ ਕਰਦਾ। ਔਰ ਇਹ ਤੋਂ ਬਾਅਦ ਮੈਂ ਕਿਸੇ ਤੇ ਕੋਈ ਕਮੈਂਟ ਨਹੀਂ ਕਰਾਂਗਾ। ਨਹੀਂ, ਅਸੀਂ ਵਿੱਚ ਨਹੀਂ ਸੀ, ਸਾਨੂੰ ਨਹੀਂ ਪਤਾ ਵੀ ਕਿੰਨੀ ਕੁ ਨੇੜੇ ਹੋਈ ਗੱਲ ਨਾ। ਜਿਹੜੇ ਜਿਹੜੇ ਗੱਲਬਾਤ ਕਰਦੇ ਸੀ ਉਹਨਾਂ ਦੇ ਬੰਦੇ ਸੀ। We are not party to that agitation.
Land pooling ਨੂੰ ਲੈ ਕੇ ਕੋਈ ਵੱਡਾ ਅੰਦੋਲਨ ਛੇੜਿਆ ਜਾ ਸਕਦਾ, ਰਾਜੇਵਾਲ ਸਾਹਿਬ?
ਖਾਸ ਨਹੀਂ
ਲੈਂਡ ਪੁਲ
ਲੈਂਡ ਪੂਲਿੰਗ ਨੂੰ ਲੈ ਕੇ,
ਹੋਏਗਾ ਜੀ, ਕੋਈ ਦੋ ਰਾਏ ਨਹੀਂ।
ਕਿਉਂਕਿ ਪੋਲੀਟੀਕਲ ਪਾਰਟੀ ਵਿਰੋਧੀ ਧਿਰਾਂ ਅਕਾਲੀ ਦਲ ਦਾ ਜਾਂ ਭਾਜਪਾ, ਉਹਨਾਂ ਵੱਲੋਂ ਇਹ ਐਲਾਨ ਕੀਤੇ ਗਏ ਨੇ ਲੈਂਡ ਪੂਲਿੰਗ ਨੂੰ ਲੈ ਕੇ।
ਦੇਖੋ, ਪੋਲੀਟੀਕਲ ਪਾਰਟੀਆਂ ਆਪਣੀ ਆਪਣੀ ਜ਼ਮੀਨ ਬਚਾਉਣ ਵਾਸਤੇ ਬੋਲ ਰਹੀਆਂ, ਅਦਰਵਾਈਜ਼ ਅੱਜ ਤੱਕ ਤੁਸੀਂ ਦੇਖਦੇ ਹੀ ਹੋ ਕਿੰਨੇ ਸਾਲਾਂ ਤੋਂ। ਕੋਈ ਸਮਾਂ ਹੁੰਦਾ ਸੀ, ਤੁਹਾਡੀ ਤਾਂ ਸ਼ਾਇਦ ਉਨੀ ਉਮਰ ਨਹੀਂ, ਅਸੀਂ ਦੇਖਦੇ ਰਹੇ ਹਾਂ, ਨਿੱਕੇ ਨਿੱਕੇ ਇਸ਼ੂਜ਼ ਤੇ ਪਾਰਟੀਆਂ ਜਲੂਸ ਕੱਢਿਆ ਕਰਦੀਆਂ ਸੀ, ਮਹਿੰਗਾਈ ਤੇ ਜਲੂਸ ਕੱਢਿਆ ਕਰਦੀਆਂ ਸੀ, ਲੋਕਾਂ ਨੂੰ ਤਕਲੀਫ ਹੁੰਦੀ ਸੀ। ਹੁਣ ਉਹ ਛੱਡੇ ਗਏ। ਹੁਣ ਤਾਂ ਪੋਲੀਟੀਕਲ ਪਾਰਟੀਆਂ ਨੇ ਇਹਨੂੰ, ਕਿਉਂਕਿ ਪੋਲੀਟੀਕਲ ਵਪਾਰ ਹੋ ਗਿਆ, ਹੁਣ ਤਾਂ ਉਹ ਆਹ ਹਾਲਾਤ ਇਦਾਂ ਦੇ ਬਣ ਗਏ ਵੀ ਐਡਾ ਜ਼ਬਰਦਸਤ ਵਿਰੋਧ ਹੈ, ਉਹ ਵਿਰੋਧ ਤੋਂ ਡਰਦੇ ਮੂੰਹ ਖੋਲਦੇ ਨੇ। ਅਦਰਵਾਈਜ਼ ਅੰਦੋਲਨ ਲੜਨ ਜੋਗਾ ਕੋਈ ਹੈ ਉਹਨਾਂ 'ਚ? ਉਹਨਾਂ ਦੀ ਆਪਣੀਆਂ ਕਮਜ਼ੋਰੀਆਂ ਨੇ ਜਿਹੜੀਆਂ ਸਰਕਾਰ ਉਹ ਸਾਹਮਣੇ ਲਿਆ ਕੇ ਚੁੱਪ ਕਰਾ ਦਿੰਦੀ ਹੈ। ਚਲੋ, ਅਸੀਂ ਅਸੀਂ ਕਿਸੇ ਨਾਲ ਮੁਕਾਬਲਾ ਨਹੀਂ ਕਰਦੇ, ਅਸੀਂ ਅੰਦੋਲਨ ਜ਼ਰੂਰ ਕਰਾਂਗੇ।
ਕੱਲ੍ਹ ਦੀ ਮੀਟਿੰਗ ਦਾ ਏਜੰਡਾ ਲੈਂਡ ਪੂਲਿੰਗ ਵੀ ਹੋ ਸਕਦਾ?
ਹੈ ਲੈਂਡ ਪੂਲਿੰਗ ਇੱਕ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹੈਗਾ ਜੀ, ਹੈਗਾ ਜੀ।
ਲੈਂਡ ਪੂਲਿੰਗ, ਐਫ ਟੀ ਏ, ਇਹ ਹੈਗੇ ਨੇ ਕੱਲ੍ਹ ਦੀ ਮੀਟਿੰਗ 'ਚ ਪਾਣੀ ਦਾ ਮੁੱਦਾ ਹੈ। ਹੋਰ ਜਿਹੜੇ ਮੁੱਦੇ ਆਉਣਗੇ ਕੱਲ੍ਹ ਨੂੰ ਸਾਰੇ ਹੋਣਗੇ। ਨਹੀਂ, ਉਹਨਾਂ ਦਾ ਉਹਨਾਂ ਨੇ ਕੀ ਕੀਤਾ ਮੈਨੂੰ ਨਹੀਂ ਪਤਾ, ਪਰ ਇੱਕ ਗੱਲ ਜ਼ਰੂਰ ਹੈ, ਜੋ ਨੌ ਫਸਲਾਂ ਦੀ ਕਹਿੰਦੇ ਨੇ, ਇਹਦਾ ਮਤਲਬ ਕੰਟਰੈਕਟ ਤੇ ਸੀ ਨਾ। ਕੰਟਰੈਕਟ ਦਾ ਕਾਨੂੰਨ ਅਸੀਂ ਦਿੱਲੀ ਮੋਰਚੇ ਵੇਲੇ ਖਤਮ ਕਰਾ ਕੇ ਹਟੇ। Why not for all the crops? ਮੈਂ ਪਾਰਟੀ ਨਹੀਂ ਉਹਦੇ ਵਿੱਚ, ਮੈਂ ਕੀ ਕਮੈਂਟ ਕਰਾਂ?
ਰਾਜੇਵਾਲ ਸਾਹਿਬ, ਤੁਹਾਨੂੰ ਬਹੁਤ ਫੰਡ ਇਕੱਠਾ ਹੋਇਆ, ਤੁਸੀਂ ਉਹ ਪਰਿਵਾਰਾਂ ਲਈ ਕੀ ਕੀਤਾ, ਇਹ ਮੇਰਾ ਸਵਾਲ ਹੈ। ਤੇ ਉਸ ਪੈਸੇ ਦਾ ਕੀ ਇਨਵੈਸਟਮੈਂਟ ਕੀਤੀ ਹੈ ਤੇ ਅੱਗੇ ਉਹ ਪੈਸੇ ਦਾ ਕੀ ਹਿਸਾਬ ਬਣਿਆ?
ਨਹੀਂ, ਅਸੀਂ ਸਾਡਾ ਤਾਂ ਹਿਸਾਬ ਆਲਰੇਡੀ ਕਲੀਅਰ ਕੀਤਾ ਹੋਇਆ, ਸਾਡਾ ਕੋਈ ਰੌਲਾ ਨਹੀਂ ਹਿਸਾਬ ਦਾ ਹਰ- ਹਰਮੀਤ ਸਿੰਘ ਕਾਦੀਆਂ ਕੋਲ।
ਜੀ
ਔਰ ਮੈਂ ਖਾਸ ਤੌਰ ਤੇ ਆਪਣੀ ਕਹਿ ਸਕਦਾ, ਮੈਂ ਤਾਂ ਵੀਡੀਓ ਪਾ ਕੇ ਕਹਿਤਾ ਸੀ ਅੰਦੋਲਨ ਦੇ ਦੌਰਾਨ ਵੀ ਭਰਾਵੋ, ਪੈਸੇ ਇੱਥੇ ਨਾ ਭੇਜੋ, ਜੇ ਕਿਸੇ ਨੇ ਕੁਝ ਦੇਣਾ ਹੈ, ਇੱਕ ਟੀਮ ਭੇਜੋ ਜਿਹੜੀ ਦੇਖ ਕੇ ਕੀ ਚੀਜ਼ ਚਾਹੀਦੀ ਹੈ, ਚੀਜ਼ ਖਰੀਦ ਕੇ ਦੇ ਦਿਓ।
ਹੂੰ
ਮੈਂ ਕਿਸੇ ਤੋਂ ਇੱਕ ਨਵਾਂ ਪੈਸਾ ਨਹੀਂ ਲਿਆ ਸਾਰੇ ਅੰਦੋਲਨ 'ਚ।
ਜੀ।
ਮੈਂ ਅੱਜ ਵੀ ਬਰੀ ਹਾਂ, ਪਰ ਇਹ ਨਹੀਂ ਵੀ ਕੋਈ ਹਿਸਾਬ ਨਹੀਂ, ਹਿਸਾਬ ਕਿਤਾਬ ਹੈਗਾ ਸਾਰਾ, ਉਹ ਹਰਮੀਤ ਸਿੰਘ ਕਾਦੀਆਂ ਨੇ ਰੱਖਿਆ ਹੋਇਆ।
ਜੀ, ਅੱਠ ਸੌ ਕਿਸਾਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ, ਤੁਸੀਂ ਕੀ ਕੀਤਾ ਉਹਨਾਂ ਦੇ ਪਰਿਵਾਰ ਲਈ ਕੀ ਕੀਤਾ?
ਉਹਨਾਂ ਨੂੰ ਸਾਰਿਆਂ ਨੂੰ ਦੇਖੋ, ਉਹਨਾਂ ਇਹ ਦੇਖੋ, ਇਹ ਇਸ ਤਰ੍ਹਾਂ ਨਾ ਕਰੋ। ਉਹਨਾਂ ਨੂੰ ਪੰਜ ਲੱਖ ਰੁਪਈਆ ਇੱਕ ਨੌਕਰੀ ਦਾ ਅਸੀਂ ਇਸ਼ੂ ਰੇਜ਼ ਕੀਤਾ ਸੀ ਔਰ ਉਹਨਾਂ ਨੂੰ ਪੰਜ ਪੰਜ ਲੱਖ ਰੁਪਈਆ, ਕੋਈ ਦੋ ਚਾਰ ਨੇ ਜਿਨ੍ਹਾਂ ਦਾ ਡਿਸਪਿਊਟ ਇਸ ਤਰ੍ਹਾਂ ਦਾ ਹੈ ਵੀ ਉਹ ਬੰਦੇ ਦੇ ਪਿੱਛੇ ਕੋਈ ਹੈ ਨਹੀਂ ਸੀ, ਦੋ ਦੋ ਪਾਰਟੀਆਂ ਮੰਗਦੀਆਂ, ਉਹ ਡਿਸਾਈਡ ਨਹੀਂ ਹੋ ਰਿਹਾ।
ਓਕੇ।
ਉਹ ਉਹ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਜਿਹੜਾ ਉਹਨਾਂ ਨੇ ਦੇਖਣਾ ਐਕਚੁਅਲੀ ਕਿਹੜਾ ਵਾਰਸ ਹੈ। ਬਹੁਤ ਸਾਰੇ ਬਹੁਤ
ਮਤਲਬ ਸਰ, ਕਿਸਾਨ ਜਥੇਬੰਦੀਆਂ ਵੱਲੋਂ ਨਹੀਂ ਕੁਝ ਹੋਇਆ?
ਨਹੀਂ, ਕਿਸਾਨ ਜਥੇਬੰਦੀਆਂ ਨੇ ਤਾਂ ਕੁਝ ਨਹੀਂ ਕੀਤਾ, ਕਿਸੇ ਨੇ ਵੀ ਨਹੀਂ ਕੀਤਾ।
ਤੁਹਾਡੇ ਕਰਕੇ ਲੋਕ ਜੁੜੇ ਸੀ ਨਾ ਨਾਲ, ਤੁਹਾਡੇ ਪਿੱਛੇ ਚਲੇ ਲੋਕ।
ਨਹੀਂ, ਮੇਰੇ ਉਹ ਉਹ ਠੀਕ ਹੈ, ਪਰ ਹੁਣ ਮੇਰੇ ਕੋਲ ਕਿਹੜੇ ਫੰਡਸ ਨੇ ਮੈਂ ਜਿੱਥੋਂ ਦੇ ਦੇਣੇ ਸੀ? ਮੈਂ ਮੈਂ ਤਾਂ ਆਪ ਨਹੀਂ ਕੋਈ ਲਿਆ। ਔਰ ਈਵਨ ਅੱਜ ਵੀ ਮੈਂ ਤਾਂ ਕਲੇਮ ਕਰਦਾ, ਮੇਰੀ ਜਥੇਬੰਦੀ ਫੀਲਡ ਵਿੱਚ ਕੋਈ ਫੰਡ ਨਹੀਂ ਇਕੱਠਾ ਕਰਦੀ। ਜਦੋਂ ਕੰਮ ਹੁੰਦਾ ਉਹਨਾਂ ਨੂੰ ਕਹੀਦਾ ਜਿੰਨੇ ਕੁ ਲੋੜ ਹੁੰਦੇ ਉਨੇ ਕੁ ਲਿਓ, ਪੈਸੇ ਨਾ ਲਿਓ, ਕੱਲ੍ਹ ਨੂੰ ਉਂਗਲਾਂ ਨਾ ਉਠਾਇਓ ਲੋਕਾਂ ਦੀ।
ਹਰ ਦੇਸ਼ ਦੇ ਹਰ ਸੰਘਰਸ਼ ਦੇਸ਼ ਦੇ ਹਰ ਦੇਸ਼ ਦੇ ਦੇਸ਼ ਦੇ ਹਰ ਸੰਘਰਸ਼ ਵਿੱਚ ਲੋਕਾਂ ਦੀਆਂ ਕੁਰਬਾਨੀਆਂ ਹੁੰਦੀਆਂ, ਕਦੇ ਕੋਈ ਨਾ ਕਿਸੇ ਨਾ ਕਿਸੇ ਦੀ ਉਸ
ਮੈਂ ਇਸ ਗੱਲੋਂ ਨਹੀਂ, ਲੋਕਾਂ ਦੀ ਕੁਰਬਾਨੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਉਹਨਾਂ ਨੇ ਕੁਰਬਾਨੀ ਦਿੱਤੀ ਹੈ ਔਰ ਕੁਰਬਾਨੀ ਦਾ ਮੁੱਲ ਨਹੀਂ ਹੁੰਦਾ ਕੁਝ ਕਦੇ ਵੀ, ਕੋਈ ਉਹਦੀ ਕੀਮਤ ਨਹੀਂ ਕੋਈ ਦੇ ਸਕਦਾ, ਮਨੀ ਟਰਮਸ ਨਹੀਂ ਉਹਨੂੰ ਦੇਖਿਆ ਜਾ ਸਕਦਾ।
ਰਾਜੇਵਾਲ ਸਾਹਿਬ, ਬੇਅਦਬੀ ਨੂੰ ਲੈ ਕੇ ਕਾਨੂੰਨ ਲੈ ਕੇ ਆ ਰਹੀ ਹੈ ਸਰਕਾਰ, ਵਿਧਾਨ ਸਭਾ ਦਾ ਜੋ ਨਵਾਂ ਸੈਸ਼ਨ
ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ,
ਮੈਨੂੰ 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 ਇੱਕ ਪ੍ਰੋਬਲਮ ਹੈ, ਮੈਨੂੰ ਇਸ ਗੱਲ ਤੋਂ ਸੁਣਨ ਤੋਂ ਹਟ ਗਿਆ। ਏਜ ਫੈਕਟਰ ਹੈ, ਮਾਈਕ 'ਚ ਬੋਲ ਰਿਹਾ, ਏਜ ਫੈਕਟਰ ਹੈ
ਮਾਈਕ 'ਚ ਬੋਲ ਦਿਓ।
ਮੁੱਖ ਮੰਤਰੀ ਨੇ ਸਪੈਸ਼ਲ ਇਜਲਾਸ ਸੱਦਿਆ, ਕਹਿੰਦਾ ਬੇਅਦਬੀ ਦੇ ਉੱਤੇ ਅਸੀਂ ਕਾਨੂੰਨ ਲੈ ਕੇ ਆ ਰਹੇ, ਜਿਵੇਂ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਹੁੰਦੀ ਹੈ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੈ, ਉਹ ਤੇ ਕਾਨੂੰਨ ਲੈ ਕੇ ਆ ਰਹੇ ਆ, ਜਿਹੜਾ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਈ ਸੀ ਦੋ ਹਜ਼ਾਰ ਸੋਲਾਂ ਚ।
ਮੈਨੂੰ।
ਕੈਪਟਨ ਸਰਕਾਰ ਨੇ ਇਤਰਾਜ਼ ਜਤਾਤਾ ਸੀ ਔਰ ਪਾਸ ਨਹੀਂ ਹੋਣ ਦਿੱਤਾ ਸੀ, ਕੇਂਦਰ ਤੱਕ ਪਹੁੰਚੀ ਹੋਈ ਹੈ।
ਦੇਖੋ, ਇਹ ਇਸ਼ੂ ਬਤੌਰ ਸਿੱਖ ਮੈਂ ਕਹਿ ਸਕਦਾ, ਬਦਕਿਸਮਤੀ ਹੈ ਸਾਡੀ, ਪੋਲੀਟੀਕਲ ਪਾਰਟੀਆਂ 'ਚ ਬੈਠੇ ਸਿੱਖਾਂ ਨੇ ਹਰ ਵੇਲੇ ਇਹਦੇ ਤੇ ਰਾਜਨੀਤੀ ਕੀਤੀ ਆ, ਉਹ ਤੇ ਅੱਗੇ ਕੋਈ ਵਧਿਆ ਹੀ ਨਹੀਂ। ਕੋਈ ਕਾਨੂੰਨ ਬਣਾਈ ਜੇ, ਕੋਈ ਕਾਨੂੰਨ ਨਾ ਬਣਾਏ ਜੀ, ਉਹਨਾਂ ਨੇ ਬੇਅਦਬੀਆਂ ਕੀਤੀਆਂ, ਸਿੱਟਾਂ ਬਣਾ ਬਣਾ ਕੇ ਉਹਨੂੰ ਲਮਕਾਇਆ ਤੇ ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਸਗੋਂ ਠੇਸ ਪਹੁੰਚੀ ਹੈ।
ਜੇ ਕੁਝ ਕਰਨਾ ਤਾਂ ਪ੍ਰੈਕਟੀਕਲੀ ਲੋਕਾਂ ਨੂੰ ਕਰਕੇ ਦਿਖਾਉਣ। ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਉਹਨਾਂ ਨੂੰ ਸਜ਼ਾ ਦੇਣ। ਲੋਕਾਂ ਨੂੰ ਨਿਗਾਹ ਪਵੇ। ਲੋਕ ਇੰਨੇ ਮੂਰਖ ਨਹੀਂ, ਲੋਕੀ ਸਮਝਦੇ ਨੇ ਵੀ ਕੌਣ ਕੀ ਕਰ ਰਿਹਾ ਹੈ। ਜੇ ਤੁਸੀਂ ਆਪਣੀ ਰਾਜਨੀਤੀ ਵਾਸਤੇ ਪਹਿਲੇ ਕਾਨੂੰਨ ਬਣਾਉਂਦੇ ਸੀ, ਹੁਣ ਨਵਾਂ ਹੋਰ ਬਣਾਈ ਜਾਓ, ਸਜ਼ਾ ਕਿਸੇ ਨੂੰ ਦਿਓ ਨਾ, ਤੇ ਲੋਕ ਸੰਤੁਸ਼ਟ ਨਹੀਂ ਹੁੰਦੇ। ਮੈਂ ਕੱਢ ਲਿਆ, ਜਿਹੜੇ ਲੋਕ ਪੜ੍ਹਦੇ ਹੀ ਨਹੀਂ। ਇਹਦੇ ਚ ਅਖੀਰ 'ਚ ਕੀ ਲਿਖਿਆ ਹੈ? ਨੰਬਰ ਚਾਰ, necessary services for landowners area, that is S T P, road access to, to the site, public health services outside the site, et cetera will be provided by the authority concerned and in return for which rupees one crore per acre or prevailing E D C, whichever is higher, will be charged from the landowner for, for the GMADA area. And for other special development authorities, the landowner shall, shall be pay the double amount of the prevailing E D C. ਇੱਕ ਕਰੋੜ ਰੁਪਈਆ ਲੈਣਗੇ ਜੀ। ਜੇ ਮੈਨੂੰ ਮੈਂ ਦਸ ਕਿੱਲੇ ਦਿੱਤੇ ਆ, ਦਸ ਕਿੱਲੇ ਚ ਮੈਨੂੰ ਜਿਹੜਾ ਇੱਕ ਜਾਂ ਦੋ ਕਿੱਲੇ ਆ ਗਏ, ਜਿਹੜੇ ਪਲਾਟ ਹੀ ਦੋ ਕਿੱਲੇ ਦੇ ਮੈਨੂੰ ਆ ਗਏ, ਉਹਦੇ ਚ ਇੱਕ ਕਰੋੜ ਰੁਪਈਆ ਮੰਗਣਗੇ ਉਹ, ਜਿਹੜੀ ਡਿਵੈਲਪਮੈਂਟ ਕਰਨੀ ਹੈ ਡਿਵੈਲਪਮੈਂਟ ਦੇ। ਫਿਰ ਅੱਗੇ ਸੁਣੋ। Although the number five, although the construction of zonal roads adjacent to the area returned to the landowner will be carried out by the authority, the cost of land acquisition and construction of those roads will be recovered from the landowner on a pro rata basis of sixty is to forty. ਸੱਠ ਪਰਸੈਂਟ ਜਿਹੜੇ ਡਿਵੈਲਪਮੈਂਟ ਚਾਰजेस ਨੇ, ਉਹ ਜਿਹੜਾ ਜ਼ਮੀਨ ਦਾ ਮਾਲਕ ਆ, ਉਹਦੇ ਕੋਲੋਂ ਲੈ ਜਾਣਗੇ। ਇੱਕ ਤਾਂ ਜ਼ਮੀਨ ਮੁਫਤ ਚ ਲੈ ਲਈ, ਫਿਰ ਉਹਦੇ ਕੋਲੋਂ ਕਰੋੜ ਕਰੋੜ ਰੁਪਈਆ। ਜੇ ਗਲਾਡਾ ਤੋਂ ਬਾਹਰ ਬਾਹਰ ਜਿਹੜੇ ਗਮਾਡਾ ਤੋਂ ਬਾਹਰ ਜਿਹੜੇ ਗਲਾਡਾ ਵਾਲੇ ਨੇ ਜਾਂ ਹੋਰ ਨੇ, ਉਹ ਡਬਲ ਦੇਣਗੇ। ਇਹ ਜਿਹੜੀਆਂ ਪਰਦੇ ਆ ਤਾਂ ਮੇਰੇ ਹੱਥ 'ਚ ਉਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਆ ਗਈ, ਜਿਹੜੀ ਲੋਕਾਂ ਨੂੰ ਪਤਾ ਹੀ ਨਹੀਂ ਵੀ ਕੀ ਕਰਨਾ। ਫਿਰ ਉਹ ਉਹ ਜਿਹੜਾ ਤੀਹ ਹਜ਼ਾਰ ਵੀ ਦੇਣਾ ਹੈ, ਉਹ ਕਹਿੰਦੇ ਜਦੋਂ ਡਿਵੈਲਪਮੈਂਟ ਕਰਨੀ ਸ਼ੁਰੂ, ਉਦੋਂ ਜਦੋਂ ਚਾਰਜ ਜਦੋਂ ਉਹਦਾ ਕਬਜ਼ਾ ਲੈ ਲਿਆ ਜ਼ਮੀਨ ਦਾ, ਉਹ ਤੋਂ ਬਾਅਦ ਤਿੰਨ ਸਾਲ ਵਾਸਤੇ ਤੀਹ ਹਜ਼ਾਰ ਰੁਪਇਆ ਐਨੂਅਲੀ ਦੇਣਾ ਹੈ। ਠੇਕਾ ਤਾਂ ਲੱਖ ਰੁਪਏ ਤੱਕ ਹੈ, ਇਹ ਦੇਣਗੇ ਤੀਹ ਹਜ਼ਾਰ। ਇਹ ਸਾਰੀ ਜਿਹੜੀ ਪਾਲਿਸੀ ਹੈ, ਇਹ ਕੁਝ ਕਾਰਪੋਰੇਟਸ ਨੂੰ ਇਹਨਾਂ ਨੇ ਜ਼ਮੀਨ ਲੈ ਕੇ ਦੇ ਦੇਣੀ ਹੈ। ਮੈਂ ਇੱਕ ਸਿੱਧਾ ਇੱਕ ਆਮ ਸਿੱਧੇ ਕਿਸਾਨ ਵਾਲੀ ਗੱਲ ਸਮਝਾਉਣਾ। ਇਹਨਾਂ ਨੇ ਕਿਹਾ ਜਿਹੜਾ ਇੱਕ ਏਕੜ ਜ਼ਮੀਨ ਦੇਗਾ, ਉਹਨੂੰ ਇੱਕ ਹਜ਼ਾਰ ਦਾ ਗਜ਼ ਦਾ ਪਲਾਟ ਮਿਲੇਗਾ, ਦੋ ਸੌ ਗਜ਼ ਦਾ ਕਮਰਸ਼ੀਅਲ ਪਲਾਟ। ਬਾਰਾਂ ਸੌ ਗਜ਼ ਹੋਇਆ ਰਾਉਂਡ ਅਬਾਊਟ ਪੌਣੇ ਦੋ ਕਨਾਲ, ਚਲੋ ਦੋ ਰੱਖ ਲਓ। ਫਿਰ ਜਿਹੜੀਆਂ ਵਿੱਚੋਂ ਸੜਕਾਂ ਨਿਕਲਦੀਆਂ ਜਾਂ ਗਲੀਆਂ ਨੂੰ ਨਿਕਲਦਾ ਡਿਵੈਲਪਮੈਂਟ ਵਿੱਚ, ਉਹ ਡੇਢ ਕੁ ਕਨਾਲ ਉਹਦੇ 'ਚ ਹੈ, ਉਹ ਵੀ ਦੋ ਰੱਖ ਲਓ। ਅੱਧਾ ਕਿੱਲਾ ਤਾਂ ਮੁਫਤ 'ਚ ਲੈ ਗਏ ਜੀ, ਚਾਰ ਕਨਾਲ ਮੁਫਤ 'ਚ ਲੈ ਗਏ, ਉਹਦਾ ਤਾਂ ਮੈਨੂੰ ਕੋਈ ਪੈਸਾ ਨਹੀਂ ਨਾ ਦੇਣਾ। ਮੈਨੂੰ ਇੱਕ ਉਹ ਜਿਹੜਾ ਪਲਾਟ ਜਦੋਂ ਮੈਂ ਵੇਚੂੰਗਾ, ਫਿਰ ਉਹ ਡਿਵੈਲਪਮੈਂਟ ਚਾਰजेस ਲੈਣੇ ਨੇ ਮੇਰੇ ਕੋਲੋਂ।
ਆ ਵਿੱਚ ਲਿਖਿਆ ਪਾਲਿਸੀ ਦੇ ਡਿਵੈਲਪਮੈਂਟ ਚਾਰਜਿਸ ਫਿਰ ਮੇਰੇ ਕੋਲੋਂ ਲੈਣੇ ਨੇ। ਕਿਸਾਨ ਇਹਦੇ ਚੋਂ ਕੀ ਕੱਢੂ ਉਸ ਵੇਲੇ ਪਤਾ ਨਹੀਂ। ਆ ਮੋਹਾਲੀ ਹਾਲੇ ਤੱਕ ਡਿਵੈਲਪ ਨਹੀਂ ਹੋਇਆ, ਪੰਤਾਲੀ ਸਾਲ ਲੱਗੇ। ਇਹ ਤਾਂ ਜਿੰਨੀ ਜ਼ਮੀਨ ਰਿਕੁਆਇਰ ਕਰ ਰਹੇ ਨੇ ਤਾਂ ਸੌ ਸਾਲ 'ਚ ਨਹੀਂ ਡਿਵੈਲਪ ਹੋਣੀ। ਸਰਕਾਰ ਦੇ ਪੱਲੇ ਤਾਂ ਧੇਲਾ ਨਹੀਂ, ਫਿਰ ਕਿਸੇ ਕਾਰਪੋਰੇਟ ਹਾਊਸ ਨੂੰ ਦੇਣਗੇ ਜ਼ਮੀਨ ਲੈ ਕੇ। ਇਹ ਇੱਕ ਖੇਡ ਹੈ ਲੋਕਾਂ ਨੂੰ ਮੂਰਖ ਬਣਾ ਕੇ ਪੈਸੇ, ਪੰਜਾਬ ਦੇ ਪੈਸੇ ਲੁੱਟਣ ਦੀ। ਪੰਜਾਬ ਨੂੰ ਲੁੱਟ ਕੇ ਇੱਥੋਂ ਕੇਜਰੀਵਾਲ ਕੇਜਰੀਵਾਲ ਸਾਹਿਬ ਔਰ ਉਹਨਾਂ ਦੀ ਟੀਮ ਦਿੱਲੀ ਲਿਜਾਣਾ ਚਾਹੁੰਦੇ ਆ, ਆਪਣੇ ਇਲੈਕਸ਼ਨ ਫੰਡ ਵੱਡੇ ਵੱਡੇ ਜਨਰੇਟ ਕਰਨਾ ਚਾਹੁੰਦੇ ਆ। ਕੱਖ ਨਹੀਂ ਨਾ ਪੰਜਾਬ ਦੇ ਲੋਕ। ਇੱਕ ਹੋਰ ਮੈਨੂੰ ਦੱਸਿਓ, ਜਿੰਨੇ ਮੁਲਾਜ਼ਮ ਵਰਗ ਹੈ ਉਹ ਜਿੱਥੇ ਨੌਕਰੀ ਕਰਦੇ ਨੇ ਉੱਥੇ ਨੇੜੇ ਤੇੜੇ ਆਲਰੇਡੀ ਉਹਨਾਂ ਨੇ ਆਪਣੇ ਘਰ ਬਣਾ ਲਏ। ਜਿੰਨੇ ਕੋਈ ਬਿਜ਼ਨਸ ਕਮਿਊਨਿਟੀ ਹੈ ਉਹ ਪਿੰਡਾਂ 'ਚੋਂ ਆ ਕੇ ਸ਼ਹਿਰਾਂ 'ਚ ਵਸ ਗਏ, ਉਹਨਾਂ ਨੇ ਆਪਣੇ ਘਰ ਬਣਾ ਲਏ। ਹੁਣ ਪੰਜਾਬ 'ਚੋਂ ਪਿੰਡਾਂ 'ਚੋਂ ਤਾਂ ਨਿਕਲਣ ਨੂੰ ਕੋਈ ਤਿਆਰ ਨਹੀਂ। ਤੇ ਕਿਹਦੇ ਵਾਸਤੇ ਬਣਾਉਂਦੇ ਨੇ? ਜਿਹੜੇ ਮਾਈਗ੍ਰੈਂਟ ਇੱਥੇ ਆਉਣਗੇ ਉਹਨਾਂ ਵਾਸਤੇ। ਤੁਸੀਂ ਮੈਨੂੰ ਦੱਸਿਓ, ਸਾਡੇ ਤੇ ਪਾਬੰਦੀ ਹੈ, ਅਸੀਂ ਹਿਮਾਚਲ 'ਚ, ਜੰਮੂ ਕਸ਼ਮੀਰ 'ਚ, ਰਾਜਸਥਾਨ 'ਚ, ਉੱਤਰਾਖੰਡ 'ਚ, ਹੁਣ ਰੀਸੈਂਟਲੀ ਬਿਹਾਰ 'ਚ ਅਸੀਂ ਨਾ ਤਾਂ ਕੋਈ ਪ੍ਰਾਪਰਟੀ ਖਰੀਦ ਸਕਦੇ ਹਾਂ, ਨਾ ਉੱਥੇ ਸਾਡੀ ਵੋਟ ਬਣੇ। ਪੰਜਾਬ 'ਚ ਆ ਕੇ ਜਿਹੜਾ ਮਰਜ਼ੀ ਕੁਛ ਕਰੀ ਜੇ। ਇਹ ਸਾਰੀ ਰਾਜਨੀਤੀ ਕਰਦੇ ਨੇ ਔਰ ਰਾਜਨੀਤੀ ਜੋ ਕਮਾਈ ਕਰਦੇ ਨੇ। ਮੈਂ ਇਸੇ ਲਈ ਬਾਰ-ਬਾਰ ਕਹਿਣਾ, ਸ਼ੁਰੂ ਤੇ ਮੈਂ ਇਸ ਇਸ view the, politics is no more a service, is a business. People invest and then earn. Investment ਕਰਦੇ ਨੇ ਇਲੈਕਸ਼ਨ 'ਚ ਖਰਚ ਕਰਕੇ, ਉਹਦੇ ਬਾਅਦ ਪੰਜ ਸਾਲ ਬਾਪੂ ਵਾਲਾ ਰਾਜ ਸਮਝ ਕੇ ਇਹ ਪੈਸੇ ਕਮਾਉਂਦੇ ਨੇ। ਲੋਕਾਂ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ ਲੋਕਾਂ ਦੀਆਂ ਸਮੱਸਿਆ। ਹੁਣ ਤੁਸੀਂ ਮੈਨੂੰ ਦੱਸਿਓ, ਕਦੀ ਮੈਂ ਸਾਰੀ ਉਮਰ ਲੰਘ ਗਈ ਮੇਰੀ, ਮਾਰਕਫੈਡ ਤੇ ਕਦੇ ਇਹ ਇਲਜ਼ਾਮ ਨਹੀਂ ਲੱਗਿਆ ਵੀ ਉਹਨਾਂ ਨੇ ਸਬ ਸਟੈਂਡਰਡ ਖਾਦ ਵੇਚਤੀ ਹੋਵੇ। ਮਾਰਕਫੈਡ ਨੇ ਜਦੋਂ ਪਹਿਲੀ ਵਾਰੀ ਸਾਡੇ ਪਿੰਡਾਂ ਦੇ ਵਿੱਚ ਡੀਏਪੀ ਸਬ ਸਟੈਂਡਰਡ ਸਪਲਾਈ ਕੀਤਾ, ਮੈਂ ਰੌਲਾ ਪਾਇਆ, ਉੱਥੋਂ ਇਹਨਾਂ ਨੇ ਚੱਕ ਲਈ, ਚੱਕ ਕੇ ਇੱਥੇ ਮੋਹਾਲੀ ਜ਼ਿਲ੍ਹੇ 'ਚ ਦੇਤੀ। ਮੋਹਾਲੀ 'ਚ ਰੌਲਾ ਪਾਇਆ, ਇੱਥੋਂ ਪਤਾ ਨਹੀਂ ਕਿਹੜੇ ਜ਼ਿਲ੍ਹੇ 'ਚ ਭੇਜਤੀ। ਹੁਣ ਥਾਂ ਥਾਂ ਸੈਂਪਲ ਫੇਲ ਹੋਈ ਜਾਂਦੇ ਨੇ, ਜ਼ੀਰੋ ਦਾ ਰਿਜ਼ਲਟ ਆਈ ਜਾਂਦਾ। ਹੁਣ ਰੀਸੈਂਟਲੀ ਇਹ ਸਮਝ ਨਹੀਂ ਆਉਂਦਾ, ਛੇ ਕੰਪਨੀਆਂ ਰਾਜਸਥਾਨ ਵਿੱਚ ਉਹ ਫੜ ਲਈਆਂ ਜਿਹੜੀਆਂ ਬ੍ਰਾਂਡਡ ਕੰਪਨੀਆਂ, ਨਾਮਵਰ ਕੰਪਨੀਆਂ, ਜਿਵੇਂ ਇਫਕੋ ਹੈ, ਕ੍ਰਿਪਕੋ ਹੈ, ਉਹਨਾਂ ਦੇ ਥੈਲਿਆਂ ਦੇ ਵਿੱਚ ਸਬ ਸਟੈਂਡਰਡ ਫਰਟੀਲਾਈਜ਼ਰ ਤਿਆਰ ਕਰਕੇ ਇਹਨਾਂ ਦੇ ਥਰੂ ਭੇਜ ਰਹੇ ਨੇ। ਛੇ ਕੰਪਨੀਆਂ ਉੱਥੇ ਫੜੀਆਂ ਗਈਆਂ। This is an open secret. ਔਰ ਹੁਣ ਜੇ ਮਾਰਕਫੈਡ ਨੇ ਇਹ ਕੰਮ ਕਰਨਾ ਹੈ ਤਾਂ ਵਿਸ਼ਵਾਸ ਕਿਹਦੇ ਤੇ ਰਹਿ ਜਾਏਗਾ? ਪਿੰਡਾਂ ਦੀਆਂ ਸਾਰੀਆਂ ਸੁਸਾਇਟੀਆਂ ਨੇ ਚੰਕ ਹੈ major, more than eighty percent fertilizer ਔਰ ਇਨਪੁਟਸ ਮਾਰਕ ਮਾਰਕਫੈਡ ਸਪਲਾਈ ਕਰਦੀ ਹੈ through Cooperative Agriculture Service Society. Markfed ਤੇ ਹੋਣ ਲੱਗ ਗਿਆ। ਜੇ ਮਾਰਕਫੈਡ ਨੇ ਸੁਪਰ ਖਰੀਦੀ ਹੈ ਜਿਹਦੇ ਜਿਹੜੀ ਅਸਲ ਵਿੱਚ ਜਿਪਸਮ ਹੈ, ਤੇ ਫਿਰ ਉਹਦੀ ਜਾਂਚ ਕਿਉਂ ਨਾ ਹੋਵੇ ਜੀ? ਮਹਿੰਗੀ, ਔਰ ਫਿਰ ਉਹਦੇ ਨਾਲ ਲੋਕਾਂ ਦੀ ਯੀਲਡ ਤੇ ਅਸਰ ਪਏਗਾ।
ਉਹਨਾਂ ਨੂੰ ਫਾਸਫੇਟ ਤਾਂ ਮਿਲਿਆ ਹੀ ਨਹੀਂ। ਜੇ ਫਾਸਫੇਟ ਨਹੀਂ ਮਿਲਿਆ, ਜਿਹੜੀ ਫਸਲ ਆ ਉਹਨੇ, ਅਸੀਂ ਪੰਜਾਬੀ ਚ ਕਹਿੰਦੇ ਬੂਝਾ ਨਹੀਂ ਮਾਰਿਆ, ਉਹਨੇ ਬੂਝਾ ਨਹੀਂ ਮਾਰਨਾ, ਇਕੱਲਾ ਹੀ ਸਿੱਧੀ ਜਿਹੀ ਤੀਰ ਜਿਹੀ ਵਾਂਗੂ ਖੜਾ ਰਹੂਗਾ ਜਿਹੜਾ ਬੂਟਾ ਲਾਇਆ, ਤੇ ਉਹਦੇ ਨਾਲ ਯੀਲਡ ਘਟੂਗੀ ਤੇ ਜ਼ਿੰਮੇਵਾਰ ਹੈਗੀ ਮਾਰਕਫੈਡ।
ਦਾਣਾ ਵੀ ਦਾਣਾ ਵੀ ਠੀਕ।
ਤੇ ਮਾਰਕਫੈਡ ਸਰਕਾਰ ਦੇ ਕੰਟਰੋਲ 'ਚ ਹੈ। ਸਾਰੇ ਆ ਕੇ ਉਹ ਲੋਕ ਬਹਿ ਗਏ ਇੱਥੇ ਦਿੱਲੀ ਤੋਂ ਜਿਹੜੇ ਪੰਜਾਬ ਨੂੰ ਲੁੱਟਣ ਲੱਗੇ ਹੋਏ ਨੇ, ਔਰ ਮਾਰਕਫੈਡ ਦੇ ਥਰੂ ਵੀ ਲੁੱਟਣਾ ਸ਼ੁਰੂ ਕਰਤਾ।
ਰਾਜੇਵਾਲ ਸਾਹਿਬ, ਅ, ਛੋਟੇ ਕਿਸਾਨਾਂ ਦੀ ਗੱਲ ਕਰਨੀ ਚਾਹੂੰਗਾ। ਬਹੁਤ ਸਾਰਾ ਕਰਜ਼ਾ ਉਹਨਾਂ ਤੇ। ਹਰ ਵਾਰ ਬੈਂਕ ਜਦੋਂ ਗੇੜਾ ਮਾਰਨ ਜਾਂਦੀ ਹੈ ਤਾਂ ਹਰ ਛਮਾਹੀ ਤੇ ਮਹੀਨੇ ਬਾਅਦ ਉਹਦਾ ਖਰਚਾ ਵੀ ਨਾਲ ਜੁੜਦਾ ਰਹਿੰਦਾ ਹੈ। ਤੁਸੀਂ ਬਹੁਤ ਸਾਰੀਆਂ ਸਰਕਾਰਾਂ ਦੇਖ ਵੀ ਲਈਆਂ, ਲਗਾਤਾਰ ਮੰਗ ਵੀ ਕਰਦੇ ਰਹੇ ਹੋ ਲੰਬੇ ਸਮੇਂ ਤੋਂ। ਮੌਜੂਦਾ ਸਮੇਂ ਦੇ ਵਿੱਚ ਤੁਹਾਡੀ ਕੋਈ ਅਜਿਹੀ ਮੰਗ ਹੈਗੀ ਹੈ ਕਿ ਉਹਨਾਂ ਦੀ ਕਰਜ਼ ਮਾਫੀ ਦੇ ਲਈ ਕੁਝ ਕੀਤਾ ਜਾਵੇ?
ਮੇਰੀ ਮੇਰੀ ਪਹਿਲਾਂ ਗੱਲ ਸੁਣੋ, ਤੁਸੀਂ ਇਸ਼ੂ ਨੂੰ ਸਮਝੋ ਪਹਿਲਾਂ। ਆਫੀਸ਼ੀਅਲ ਡਾਟਾ ਜਿਹੜਾ ਕਹਿੰਦਾ ਵੀ ਛਿਆਸੀ percent farmers in India have less than two hectares of land, ਪੰਜ ਏਕੜ ਤੋਂ ਘੱਟ ਹੈ। ਸਾਡੀ ਪੀ ਏ ਯੂ ਦੀ ਗ੍ਰੀਨ ਰੈਵੋਲੂਸ਼ਨ ਦੀ ਸ਼ੁਰੂਆਤ ਵੇਲੇ ਦੀ ਸਟੱਡੀ ਹੈ ਵੀ ਦਸ ਏਕੜ ਤੋਂ ਘੱਟ ਦਾ ਯੂਨਿਟ ਵਾਇਬਲ ਨਹੀਂ। ਕਰਜ਼ਾ ਕਿਉਂ ਸਿਰ ਚੜਿਆ ਜੀ? ਉਹਦਾ ਕਾਰਨ ਵੀ ਤੁਹਾਨੂੰ ਯਾਦ ਹੋਊ। ਇੱਥੇ ਹੀ ਬਾਦਲ ਦੇ, ਇੱਕ ਤਾਂ ਮੈਂ ਰਿਪੋਰਟ ਕੋਟ ਕਰਦਾ ਜੌਹਲ ਸਾਹਿਬ ਦੀ, ਚੁਰਾਸੀ 'ਚ ਜਦੋਂ ਗਵਰਨਰ ਦਾ ਘਿਰਾਓ ਕੀਤਾ, ਉਦੋਂ ਜੌਹਲ ਕਮੇਟੀ ਬਣੀ। ਜੌਹਲ ਕਮੇਟੀ ਨੇ ਆਪਣੀ ਰਿਪੋਰਟ 'ਚ ਲਿਖਿਆ, "There is a continuous squeeze over real margin of profit of the farmer for more than a decade." ਛਿਆਸੀ ਚ ਰਿਪੋਰਟ ਆਈ, ਤਾਂ ਡਿਕੇਡ ਮਤਲਬ ਛਿਆਸੀ ਤੋਂ ਪਹਿਲਾਂ ਹੀ ਲੁੱਟਣਾ ਸ਼ੁਰੂ ਕਰਤਾ। ਬਾਦਲ ਸਾਹਿਬ ਚੀਫ ਮਿਨਿਸਟਰ ਸੀ, ਇੱਥੇ ਹੀ ਆ ਵੱਡੇ ਹਾਲ 'ਚ ਸਾਡਾ ਇਕੱਠ ਸੀ ਵੱਡਾ। ਉੱਥੇ ਅਸੀਂ ਉਹਨਾਂ ਨੂੰ ਕਿਹਾ ਵੀ ਬਾਦਲ ਸਾਹਿਬ, ਕੋਈ ਕਮੇਟੀ ਬਣਾਓ ਜਿਹੜੀ ਇਹ ਸਟੱਡੀ ਕਰੇ ਵੀ ਕਿਸਾਨ ਕਿਉਂ ਘਾਟੇ 'ਚ ਜਾ ਰਿਹਾ। ਉਹਨਾਂ ਨੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਤੀ, doctor R S Ghuman, doctor H S Sidhu P A U ਤੋਂ, ਪ੍ਰੋਫੈਸਰ ਰੰਗੀ ਉਹ ਵੀ ਪੀ ਏ ਯੂ ਤੋਂ। ਉਹਨਾਂ ਨੇ ਕਣਕ ਤੇ ਝੋਨਾ ਦੋ ਫਸਲਾਂ ਸਟੱਡੀ ਕਰਕੇ ਆਪਣੀ ਰਿਪੋਰਟ ਦਿੱਤੀ ਦੋ ਹਜ਼ਾਰ ਅੱਠ 'ਚ। ਔਰ ਉਹ ਆਪਣੀ ਸਟੱਡੀ 'ਚ ਕਹਿੰਦੇ ਨੇ ਉੱਨੀ ਸੌ ਛਿਆਹਠ ਸਤਾਹਠ ਤੋਂ ਹੁਣ ਦੋ ਹਜ਼ਾਰ ਸੱਤ ਅੱਠ ਤੱਕ, ਜਦੋਂ ਤੋਂ ਭਾਅ ਬੰਨਣ ਲੱਗੇ ਉਦੋਂ ਤੋਂ ਦੋ ਹਜ਼ਾਰ ਸੱਤ ਅੱਠ ਤੱਕ ਕਣਕ ਔਰ ਝੋਨਾ ਦੋ ਫਸਲਾਂ 'ਚ ਸਿਰਫ ਪੰਜਾਬ ਦੇ ਕਿਸਾਨਾਂ ਦਾ ਦੋ ਫਸਲਾਂ 'ਚ ਭਾਰਤ ਸਰਕਾਰ ਨੇ ਘੱਟ ਭਾਅ ਮਿੱਥ ਕੇ ਤਰੇਹਠ ਹਜ਼ਾਰ ਨੌ ਸੌ ਤਿਰਾਸੀ ਕਰੋੜ ਰੁਪਈਆ ਸਕਵੀਜ਼ ਕਰ ਲਿਆ। ਉਹ ਜਿਹੜਾ ਸਕਵੀਜ਼ ਕਰ ਲਿਆ ਘੱਟ, ਜਦੋਂ ਬਜਟ ਨਹੀਂ ਚੱਲਦਾ, ਫਿਰ ਸਾਡੇ ਕੋਲ ਕਾਦਰ ਕੋਟ ਦੀਆਂ ਕੋਆਪਰੇਟਿਵ ਬੈਂਕ, ਅਸੀਂ ਲੋਨ ਲੈ ਲਿਆ ਉਹਦੇ ਨਾਲ। ਸਾਨੂੰ ਸਾਨੂੰ ਤਾਂ ਗਿਣਤੀ ਮਿੱਤੀ ਆਉਂਦੀ ਨਹੀਂ, ਅਸੀਂ ਜਾ ਕੇ ਉੱਥੇ ਫਸ ਗਏ, ਲੋਨ ਲੈ ਲਿਆ, ਲੋਨ ਸਿਰ ਚੜ ਗਿਆ। ਅੱਜ ਸਰਕਾਰ ਕਾਰਪੋਰੇਟ ਹਾਊਸਿਸ ਦਾ ਲੋਨ ਬੜੀ ਬੇਦਰਦੀ ਨਾਲ ਲਕੀਰ ਮਾਰੀ ਜਾਂਦੀ ਹੈ, ਮਾਫ ਕਰ ਦਿੰਦੀ ਹੈ। ਹਰ ਸਾਲ ਉਹਨਾਂ ਨੇ ਐਵਰੇਜ ਦੋ ਲੱਖ ਕਰੋੜ ਰੁਪਈਆ ਕਾਰਪੋਰੇਟ ਹਾਊਸਿਸ ਦਾ ਮਾਫ ਹੁੰਦਾ ਹੈ। ਖੇਤੀ ਦਾ ਕਿਉਂ ਨਹੀਂ ਹੁੰਦਾ? ਔਰ ਉਹਨਾਂ ਉਹ ਕਿੰਨਾ ਪੋਪੂਲੇਸ਼ਨ ਦਾ ਕਿੰਨਾ ਹਿੱਸਾ? ਲੈਸ ਦੈਨ ਇੱਕ ਪਰਸੈਂਟ ਪੋਪੂਲੇਸ਼ਨ, ਕੁਝ ਵੱਡੇ ਘਰਾਣੇ ਨੇ। ਤੇ ਜਿਹੜੇ ਕਿਸਾਨ ਦੇਸ਼ ਲਈ ਅੰਨ ਪੈਦਾ ਕਰਦੇ ਨੇ, ਉਹਨਾਂ ਦਾ ਕਰਜ਼ਾ ਮਾਫ ਕਰਨ ਨੂੰ ਕਿਉਂ ਨਹੀਂ ਕਲਮ ਚੱਲਦੀ? ਇਹ ਮੈਂ ਫਿਰ ਪਹਿਲਾਂ ਗੱਲ ਕੀਤੀ, ਉਹ ਉਹਨਾਂ ਨੂੰ ਫਾਈਨੈਂਸ ਕਰਦੇ ਨੇ ਡਿਊਰਿੰਗ ਇਲੈਕਸ਼ਨਸ ਔਰ ਪੋਲਿਟਿਕਸ, ਕਿਉਂਕਿ ਹੁਣ ਬਿਜ਼ਨਸ ਹੈ, ਉਹਨਾਂ ਨੂੰ ਫਾਈਨੈਂਸਿਸ ਦੀ ਲੋੜ ਹੈ। ਜਿਹੜਾ ਦੋ ਕਿੱਲੇ ਵਾਲਾ ਕਿਸਾਨ ਹੈ, ਉਹ ਕੀ ਦੇ ਦੂਗਾ ਜੀ ਕਿਸੇ ਨੂੰ ਇਲੈਕਸ਼ਨ ਲੜਨ ਵਾਸਤੇ? ਦੇ ਦੂ ਲੱਖ ਦੋ ਲੱਖ ਰੁਪਈਆ? ਇਸੇ ਕਰਕੇ ਕੋਈ ਕਿਸੇ ਪੋਲੀਟੀਕਲ ਪਾਰਟੀ ਦਾ ਉਸ ਪਾਸੇ ਹੱਥ ਨਹੀਂ ਚੱਲਦਾ। ਹਾਲਾਂਕਿ ਸੁਸਾਇਟੀ ਦਾ ਇੱਕ ਵੱਡਾ ਹਿੱਸਾ ਹੈ ਜਿਹੜਾ ਸੁਸਾਇਟੀ ਨੂੰ ਕੁਝ ਕਰਕੇ ਦਿੰਦਾ ਹੈ, ਉਹਨਾਂ ਉਹ ਡਿਜ਼ਰਵ ਨਹੀਂ ਕਰਦਾ, ਉਹਨਾਂ ਦਾ ਹੱਕ ਬਣਦਾ ਹੈ ਵੀ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਏ।
ਹੱਲ ਦੇ ਲਈ ਕੀ ਹੈ ਜੀ, ਪਲਾਨ ਕੀ ਹੈ ਤੁਹਾਡੇ?
ਐਜੀਟੇਸ਼ਨ ਹੋਏਗੀ, ਉਹ ਤੋਂ ਕੁਝ ਨਹੀਂ।
ਉਹੀ ਜੀ ਐਮਐਸਪੀ ਦੇ ਲਈ ਧਰਨਾ ਚੱਲ ਰਿਹਾ ਸੀਗਾ, ਉਹ ਕਾਮਯਾਬ ਨਹੀਂ ਹੋ ਪਾਇਆ ਕਿਉਂਕਿ ਤੁਹਾਡੇ ਆਪਸ ਦੇ ਵਿੱਚ ਐਸਕੇਐਮ ਗੈਰ ਰਾਜਨੀਤਿਕ ਹੋ ਗਿਆ ਔਰ ਇੱਕ ਰਾਜਨੀਤਿਕ ਐਸਕੇਐਮ ਹੋ ਗਿਆ, ਦੋਨੇ ਆਪਸ ਦੇ ਵਿੱਚ ਵੰਡੇ ਗਏ।
ਇਹ ਕੱਲ ਇਸ਼ੂ ਸਾਰੇ ਨਹੀਂ
ਕਿਸਾਨ ਜਥੇਬੰਦੀਆਂ ਦੀ ਜਦੋਂ ਇਕਜੁੱਟਤਾ ਨਹੀਂ ਹੈ ਤਾਂ ਕੀ ਲੱਗਦਾ ਕਿ ਕੋਈ ਕਿਸਾਨਾਂ ਦੀ ਮੰਗ ਵੱਡੇ ਤਰੀਕੇ ਦੇ ਨਾਲ ਪੁਸ਼ ਕੀਤੀ ਜਾ ਸਕਦੀ ਹੈ ਇਸ ਕੇਂਦਰ ਦੇ ਅੱਗੇ?
ਵੰਡੇ। ਗੱਲ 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 ਨੂੰ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਐਮਐਸਪੀ ਦਾ ਮੁੱਦਾ ਉੱਥੇ ਜਾ ਕੇ ਜੁੜਿਆ ਸੀ। ਅਸੀਂ ਇੱਥੋਂ ਜਦੋਂ ਗਏ ਸੀ, ਉਦੋਂ ਸਿਰਫ ਤਿੰਨ ਕਾਨੂੰਨਾਂ ਲਈ ਗਏ ਸੀ। ਜਦੋਂ ਅਸੀਂ ਉੱਥੇ ਬੈਠੇ, ਜਾਂਦਿਆਂ ਨੂੰ ਇਹਨਾਂ ਨੇ ਸਾਨੂੰ ਖਾਲਿਸਤਾਨੀ ਖਾਲਿਸਤਾਨੀ ਕਹਿਣਾ ਸ਼ੁਰੂ ਕਰਤਾ, ਕਿਉਂਕਿ ਸਿੱਖ ਕਿਸਾਨ ਜ਼ਿਆਦਾ ਸੀ। ਫਿਰ ਅਸੀਂ ਯੂਪੀ ਤੋਂ ਟਿਕੈਤ ਨੂੰ ਬੁਲਾਇਆ। He came a week later, ਦਸ ਦਿਨ ਬਾਅਦ ਚ ਆਇਆ ਉਹ। ਜਦੋਂ ਫੇਰ ਇਹ ਸਾਨੂੰ ਅੰਦੋਲਨ ਜੀਵੀ ਅੰਦੋਲਨ ਜੀਵੀ ਕਹਿਣ ਲੱਗੇ, ਫਿਰ ਅਸੀਂ ਦੂਜੀਆਂ ਸਟੇਟਾਂ ਬੁਲਾਈਆਂ। ਦੂਜੀਆਂ ਸਟੇਟਾਂ ਬੁਲਾਉਣ ਵਾਸਤੇ ਮੇਰੇ ਨਾਲੋਂ ਵੱਧ ਕੋਈ ਨਹੀਂ ਜਾਣਦਾ, ਕਿਉਂਕਿ I was leading that agitation. ਤੇ ਉਦੋਂ ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ, ਉਹ ਐਮਐਸਪੀ ਦੀ ਹੈ। ਪੰਜਾਬ ਦੀਆਂ ਜਿਹੜੀਆਂ ਮੇਜਰ ਕ੍ਰੌਪਸ ਨੇ, ਕਣਕ, ਝੋਨਾ, ਨਰਮਾ, ਗੰਨਾ, ਉਹ ਸਾਰੀਆਂ ਐਮਐਸਪੀ ਤੇ ਖਰੀਦ ਹੁੰਦੀਆਂ ਨੇ। ਬਾਕੀ ਸਰਕਾਰ ਐਮਐਸਪੀ ਤੈਅ ਕਰਦੀ ਹੈ, ਉਹ ਖਰੀਦਦੀ ਨਹੀਂ। ਇਹੀ ਪ੍ਰੋਬਲਮ ਹੈ ਸਾਨੂੰ। ਜੇ ਆਲਟਰਨੇਟਿਵ ਦੇਣਾ, ਅਸੀਂ ਕਹਿੰਦੇ ਹਾਂ ਮੂੰਗੀ ਦਾ ਅੱਜ ਸਤਾਸੀ ਸੌ ਭਾਅ ਹੈ। ਜੇ ਸਰਕਾਰ ਖਰੀਦੇ ਮੂੰਗੀ ਆ, ਭਗਵੰਤ ਮਾਨ ਐਲਾਨ ਕਰਕੇ ਮੁੱਕਰ ਗਿਆ, ਤਾਂ ਸਤਾਸੀ ਸੌ ਦਾ ਅੱਠ ਨਾਲ ਗੁਣਾ ਗੁਣਾ ਕਰ ਲਓ, ਅੱਠ ਅੱਠ ਚੌਂਹਠ, ਅੱਠ ਸੱਤ ਛਪੰਜਾ, ਸੱਤਰ ਹਜ਼ਾਰ ਦੀ ਇੱਕ ਏਕੜ ਦੀ ਹੋ ਗਈ ਮੂੰਗੀ। ਝੋਨਾ ਸੱਤਰ ਹਜ਼ਾਰ ਦੇ ਵੱਧ ਹੁੰਦਾ ਨਹੀਂ, ਤੇ ਉਹ ਸਾਡੇ ਧਰਤੀ 'ਚ ਨਾਈਟ੍ਰੋਜਨ ਛੱਡਦੀ ਹੈ ਤੇ ਨਾਲੇ ਉਹਦੀ ਡਿਊਰੇਸ਼ਨ ਥੋੜੀ ਹੈ, ਮੇਰਾ ਖਰਚਾ ਕੋਈ ਨਹੀਂ ਹੁੰਦਾ। ਅਸੀਂ ਤਾਂ ਜਦੇ ਡਾਈਵਰਟ ਕਰ ਜਾਵਾਂਗੇ ਜੇ ਸਰਕਾਰ ਖਰੀਦੇ। ਹੁਣ ਰੁਲਦੀ ਹੈ ਨਾ ਸਾਰੀ ਮੂੰਗੀ, ਮੱਕੀ। ਮੱਕੀ ਦਾ ਭਾਅ ਸਰਕਾਰ ਨੇ ਟੈਕਨੀਕਲੀ ਕੁਝ ਸਾਡੀਆਂ ਵੀ ਗਲਤੀਆਂ ਨੇ, ਜਿਹੜੀ ਹੁਣ ਮੂੰਗੀ ਬੀਜੀ, ਮੱਕੀ ਬੀਜੀ ਜਾਣੀ, ਉਹਦਾ ਭਾਅ ਤੈਅ ਕੀਤਾ ਉਹਨਾਂ ਨੇ। ਜਿਹੜੀ ਵਿਚਾਲੇ ਇੱਕ ਕ੍ਰੌਪ ਕਿਸਾਨਾਂ ਨੇ ਆ ਲੈਣ ਦੀ, ਜਿਹੜੇ ਹਾਈਬ੍ਰਿਡ ਬੀਜ ਤਿਆਰ ਕਰਦੇ ਨੇ, ਉਹਨਾਂ ਦੇ ਆਖੇ ਤੇ ਉਹ ਪੰਤਾਲੀ ਪੰਜਾਹ ਕੁਇੰਟਲ ਝਾੜ ਦਿੰਦੀ ਹੈ, ਉਹਨੂੰ ਕੋਈ ਖਰੀਦਦਾ ਨਹੀਂ। ਹੁਣ ਮੀਂਹ 'ਚ ਭਿੱਜ ਗਈ, ਉਹ ਸੋਲਾਂ ਸਤਾਰਾਂ ਸੌ ਨੂੰ ਵਿਕਦੀ ਹੈ, ਸਰਕਾਰ ਕਿਤੇ ਨਹੀਂ।
ਐਮਐਸਪੀ ਦੀ ਲੜਾਈ ਸੀ। ਜਦੋਂ ਅਸੀਂ ਉੱਥੇ ਉੱਠੇ ਸੀ, ਅਸੀਂ ਇਹ ਫੈਸਲਾ ਕਰਕੇ ਉੱਠੇ ਸੀ ਵੀ ਮੋਰਚਾ ਸਸਪੈਂਡ ਕੀਤਾ ਹੈ, ਖਤਮ ਨਹੀਂ ਕੀਤਾ, ਇਕੱਠੇ ਹੋ ਕੇ ਲੜਾਂਗੇ। ਪਰ ਇਕੱਠੇ ਹੋ ਕੇ ਲੜਨ ਵਾਸਤੇ ਕੁਝ ਸੱਜਣ ਪਤਾ ਨਹੀਂ ਕਿਹਦੇ ਹੱਥਾਂ 'ਚ ਖੇਡ ਗਏ, ਉਹਨਾਂ ਨੇ ਮੋਰਚਾ ਲਾਤਾ ਇਕੱਲਿਆਂ ਨੇ। ਔਰ ਮੈਂ ਅੱਜ ਮੈਨੂੰ ਅਫਸੋਸ ਹੈ ਵੀ ਜਾਂ ਤਾਂ ਪਕੜ ਨਹੀਂ ਸੀ ਪ੍ਰੋਪਰਲੀ, ਹੈਂਡਲ ਨਹੀਂ ਕਰ ਸਕੇ, ਨੈਗੋਸ਼ੀਏਟ ਠੀਕ ਤਰ੍ਹਾਂ ਨਹੀਂ ਕਰ ਸਕੇ। ਦੇ ਬੈਟਰ ਨੋ।
ਉਹੀ ਹੈ ਜੀ, ਆਉਂਦੇ ਸਮੇਂ 'ਚ ਕਿਸਾਨ
ਮੋਰਚਾ ਮੋਰਚਾ ਹਾਰੇ ਨਹੀਂ, ਕਿਸਾਨ ਲਹਿਰ ਨੂੰ ਸੱਟ ਮਾਰ ਗਏ।
ਇਕੱਠੇ ਹੋਣ ਦੀ ਸੰਭਾਵਨਾ ਹੈ ਜੀ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਕਿਸਾਨੀ ਮੰਗਾਂ ਤਾਂ ਹਜੇ ਵੀ ਲੰਮ-
ਇਹ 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 ਕਦੇ ਵੀ ਕੁਝ ਹੋ ਸਕਦਾ ਹੈ। ਜਿਹੜਾ ਨੈਚੁਰਲ ਫਿਨੋਮੀਨਾ, ਉਹਦੇ ਚ ਮੇਰਾ ਰੋਲ ਕੋਈ ਨਹੀਂ ਹੋਣਾ, ਤਾਂ ਨੇਚਰ ਜੋ ਚਾਹੁੰਦੀ ਉਹ ਹੋ ਜਾਣਾ।
ਰਾਜੇਵਾਲ ਸਾਹਿਬ, ਲੱਗਦਾ ਹੈ ਕਿ ਜਦੋਂ ਚਾਹੇ ਕਮੀ ਕਿਤੇ ਵੀ ਰਹਿ ਗਈ, ਜਦੋਂ ਕੋਈ ਇਦਾਂ ਦਾ ਐਜੀਟੇਸ਼ਨ ਡਾਊਨ ਹੁੰਦਾ ਜਾਂ ਫੇਲ ਹੁੰਦਾ, ਤਾਂ ਉਹਦਾ ਕਿਤੇ ਨਾ ਕਿਤੇ ਬੜਾ ਐਸਾ ਪ੍ਰਭਾਵ ਪੈਂਦਾ ਕਿ ਮਨੋਬਲ ਵੀ ਡਿੱਗਦਾ ਹੈ, ਚਾਹੇ ਉਹ ਆਮ ਕਿਸਾਨ ਹੋਵੇ ਜਾਂ ਜਥੇਬੰਦੀਆਂ ਹੋਣ। ਤਾਂ ਲੱਗਦਾ ਹੈ ਕਿ ਬੇਸ਼ੱਕ ਘੱਟ ਹੋ ਜੇ, ਪਰ ਐਜੀਟੇਸ਼ਨ ਜਿਹੜਾ ਹੈਗਾ ਉਹ ਕਿਸੇ ਨਤੀਜੇ ਤੱਕ ਜ਼ਰੂਰ ਪਹੁੰਚੇ। ਇਸ ਤਰ੍ਹਾਂ ਦੀ ਸਥਿਤੀ ਦੁਬਾਰਾ ਨਾ ਹੋਵੇ, ਅਜਿਹੀਆਂ ਕੋਸ਼ਿਸ਼ਾਂ ਹੋਣਗੀਆਂ?
ਦੇਖੋ, ਇੱਕ ਗੱਲ ਬੜੀ ਜ਼ਰੂਰੀ, ਅੱਜ ਮੈਂ ਆਪਣੇ ਸਾਥੀਆਂ ਨੂੰ ਬਹੁਤ ਨੂੰ ਕਹਿਣਾ, ਅਸੀਂ ਜਦੋਂ ਸ਼ੁਰੂ ਹੋਏ, one of the oldest persons in this movement and one of the one of the founders, ਪਤਾ ਨਹੀਂ ਅਕਾਲ ਪੁਰਖ ਨੇ ਕੀ ਮਿਹਰ ਕੀਤੀ, ਅਸੀਂ ਪੜ੍ਹਦੇ ਬਹੁਤ ਹਾਂ। ਮੈਂ ਕੋਈ ਵੀ ਫਿਗਰ ਜਿੰਨੀ ਦੇਰ ਮੇਰੇ ਕੋਲ ਉਹਦਾ ਕੋਈ ਸਬੂਤ ਹੋਵੇ, ਮੈਂ ਨਹੀਂ ਕੋਟ ਕਰਨ ਨੂੰ ਤਿਆਰ। ਹਾਂ, ਕਹੂੰਗਾ ਵੀ ਗੋਲ ਮੋਲ ਜਾਂ ਇਹਦੇ 'ਚ ਇੰਨਾ ਨੁਕਸਾਨ ਹੁੰਦਾ, ਪਰ ਫਿਗਰ ਨਹੀਂ ਕੋਟ ਕਰਦਾ। ਅਨਫੋਰਚੂਨੇਟ ਪਹਿਲੂ ਹੈ, ਅੱਜ ਲੀਡਰਸ਼ਿਪ 'ਚ ਬਹੁਤ ਥੋੜੇ ਲੋਕ ਰਹਿ ਗਏ ਜਿਹੜੇ ਇਸ਼ੂਜ਼ ਨੂੰ ਪੜ੍ਹਦੇ ਨੇ। ਜਿੰਨੀ ਦੇਰ ਤੱਕ ਆਉਣ ਵਾਲਾ ਸਮਾਂ ਤਾਂ ਐਸਾ ਭਿਆਨਕ ਆ ਰਿਹਾ ਹੈ, ਇਹੋ ਜਿਹੀਆਂ ਪਾਲਿਸੀਜ਼ ਆ ਰਹੀਆਂ ਨੇ, ਜਿੰਨੀ ਦੇਰ ਤੱਕ ਗੰਭੀਰਤਾ ਨਾਲ ਸਟੱਡੀ ਕਰਕੇ ਉਹਦੇ ਤੇ ਨਿਗਾਹ ਨਾ ਰੱਖੋਗੇ ਤਾਂ ਕਿਤੇ ਵੀ ਜਿਹੜਾ ਪੋਲੀਟੀਕਲ ਲੀਡਰਸ਼ਿਪ ਆ, ਉਹ ਤਾਂ ਬਹੁਤ ਸ਼ਾਤਰ ਦਿਮਾਗ ਹੈ, ਉਹ ਤੁਹਾਨੂੰ ਕਿਤੇ ਵੀ ਧੋਖਾ ਦੇ ਸਕਦੀ ਹੈ। ਦੇਸ਼ ਪੰਜਾਬ ਤੇ ਦੇਸ਼ ਇਸ ਵੇਲੇ ਬਹੁਤ ਇੱਕ ਭਵਿੱਖ ਜਿਹੜਾ ਇਹਦਾ ਬਹੁਤ ਖਤਰੇ 'ਚ ਹੈ। ਜੇ ਸੱਚ ਪੁੱਛੋ, ਬਹੁਤ ਖਤਰੇ 'ਚ ਹੈ। ਸਾਰਾ ਕੁਝ ਪੰਜਾਬ 'ਚ ਹੁਣ ਭਾਰਤਮਾਲਾ 'ਚ ਲੰਘ ਗਈ ਲੱਖ ਏਕੜ, ਹੁਣ ਇੱਕ ਪਲਾਨ ਆ ਰਿਹਾ ਵੀ ਇਹਦੇ ਨਾਲ ਨਾਲ ਰੇਲਵੇ ਲਾਈਨਾਂ ਬਣਨੀਆਂ ਨੇ, ਲੱਖ ਏਕੜ ਉਹਦੇ 'ਚ ਲੈ ਜਾਣਗੇ। ਵਾਹਗਾ ਬਾਰਡਰ ਅਸੀਂ ਲੜ ਕੇ ਮਰ ਗਏ ਵੀ ਤੁਸੀਂ ਖੋਲੋ, ਸਾਡੇ ਵਾਸਤੇ ਤਾਂ ਖੋਲ੍ਹਦੇ ਨਹੀਂ। ਜਿੱਦਣ ਇਹ ਸਾਰਾ ਪ੍ਰੋਜੈਕਟ ਕੰਪਲੀਟ ਹੋ ਗਿਆ, ਕਾਰਪੋਰੇਟ ਹਾਊਸਿਸ ਵਾਸਤੇ ਇੱਕਦਮ ਖੋਲ੍ਹ ਦੇਣਾ। ਹਰ ਚੀਜ਼ ਦੀ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ। ਅਸੀਂ ਪਿਛਲੇ ਦਿਨੀ ਇੱਕ ਇਸ਼ਤਿਹਾਰ ਕੱਢ ਕੇ ਬਾਜ਼ਾਰ ਵਿੱਚ ਵੰਡਿਆ, ਉਹਦੇ ਵਿੱਚ ਅਸੀਂ ਆਪਣੇ ਭਾਈਚਾਰੇ ਨੂੰ ਕਿਹਾ ਵੀ ਸਰਕਾਰ ਦੀ ਲੋੜ ਸੀ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਦੀ, ਕਿਸਾਨ ਲੀਡਰਸ਼ਿਪ ਨੂੰ ਬਦਨਾਮ ਕਰਨ ਦੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹੀ ਨੇ ਲੜਦੇ, ਇਹਨਾਂ ਨੂੰ ਬਦਨਾਮ ਕਰੋ ਤਾਂ ਕਿ ਲੋਕੀ, ਆਮ ਲੋਕਾਂ ਦਾ ਇਹਦੇ ਨਾਲ ਹਮਦਰਦੀ ਖਤਮ ਹੋ ਜਾਏ। ਅਸੀਂ ਉਹਨਾਂ ਨੂੰ ਕਿਹਾ, ਗੱਲ ਸਮਝੋ, ਇਹ ਇੱਕ ਕੰਧ ਹੈ, ਕਿਸਾਨ ਅੰਦੋਲਨ ਇੱਕ ਕੰਧ ਹੈ ਜਿਹੜੀ ਕਾਰਪੋਰੇਟਸ ਦੇ ਸਾਹਮਣੇ ਖੜੀ ਹੈ। ਜਿੱਦਣ ਇਹ ਕੰਧ ਢਹਿ ਗਈ, ਤੁਹਾਨੂੰ ਹੜ੍ਹ ਵਾਂਗ ਵਹਾ ਕੇ ਲੈ ਜਾਏਗੀ। ਸਾਡੇ ਕਾਮਰਸ ਮਿਨਿਸਟਰ ਦਾ ਬਿਆਨ ਹੈ ਛੇ ਮਹੀਨੇ ਪਹਿਲਾਂ ਉਹ ਕਹਿੰਦਾ ਵੀ ਭਾਰਤ ਵਿੱਚ ਦੋ ਕੰਪਨੀਆਂ ਆਈਆਂ, ਫਲਿੱਪਕਾਰਟ ਤੇ ਐਮਾਜ਼ੋਨ, ਇੱਕ ਸਾਲ 'ਚ ਚਾਰ ਪਰਸੈਂਟ ਬਿਜ਼ਨਸ ਲੈ ਗਈਆਂ, ਤੇ ਜੇ ਪੰਜ ਆਉਣ ਵਾਲੇ ਪੰਜ ਸੱਤ ਸਾਲ 'ਚ ਉਹਨੇ ਪੰਜਾਹ ਪਰਸੈਂਟ ਬਿਜ਼ਨਸ ਲੈ ਜਾਣਾ, ਤੇ ਦੁਕਾਨਦਾਰਾਂ ਨੂੰ ਪੁੱਛੋ ਉਹਨਾਂ ਦਾ ਕੀ ਹਾਲ ਹੋਇਆ ਪਿਆ। ਹਾਲੇ ਹਾਲੇ ਨੌਂ ਜੁਲਾਈ ਜੁਲਾਈ ਨੂੰ ਆਊਗਾ, ਬਾਹਰ ਕਿੰਨੀਆਂ ਕੰਪਨੀਆਂ ਆਉਣੀਆਂ ਨੇ। ਜੇ ਉਹ ਆ ਆ ਗਏ, ਟੋਟਲ ਜਿਹੜਾ ਕਾਰਪੋਰੇਟਾਈਜੇਸ਼ਨ ਹੋ ਜਾਣਾ। ਵੱਡੇ ਵੱਡੇ ਮਾਲ ਖੁੱਲ੍ਹ ਰਹੇ ਨੇ। ਹਰ ਭਾਰਤਮਾਲਾ ਪ੍ਰੋਜੈਕਟ ਤੇ ਹਰ ਦਸ ਕਿਲੋਮੀਟਰ ਤੇ ਬਾਅਦ ਕੁਝ ਬਣਨਾ, ਕਿਤੇ ਫੂਡ ਕੋਰਟ ਬਣਨਾ, ਤੁਹਾਡੇ ਹੋਟਲ ਬਿਜ਼ਨਸ ਨੂੰ ਖਾ ਜਾਏਗਾ। ਉਹਦੇ ਬਾਅਦ ਮਾਲ ਬਣਨੇ ਨੇ। ਉੱਥੇ ਮਾਲ ਜਿਹੜੇ ਨੇ, ਉੱਥੇ ਉਹ ਥੋੜੇ ਜਿਹੜੇ ਕਰਿਆਨੇ ਵਾਲੇ ਨੇ, ਜਿਹੜੇ ਦੂਸਰਾ ਸਮਾਨ ਵੇਚਣ ਵਾਲੇ ਨੇ, ਉਹਨਾਂ ਦੀਆਂ ਦੁਕਾਨਾਂ ਫੇਲ ਹੋ ਜਾਣਗੀਆਂ। ਵੱਡੀ ਪੱਧਰ ਤੇ ਅਨਐਮਪਲੋਇਮੈਂਟ ਹੋਏਗੀ। ਜੇ ਨਾ ਸੰਭਲੇ ਤਾਂ ਇਹ ਸਾਨੂੰ ਮੂਰਖ ਬਣਾ ਕੇ, ਸਾਰਾ ਕੁਝ ਕਾਰਪੋਰੇਟ ਦੇ ਹੱਥ ਦੇ ਕੇ, ਉਹਨਾਂ ਤੋਂ ਫੰਡਸ ਲੈ ਕੇ ਸਾਨੂੰ ਮੂਰਖ ਬਣਾ ਕੇ ਚੋਣ ਜਿੱਤਿਆ ਕਰਨਗੇ।